ਹੂੰ, ਆ ਜਾ ਬਾਈ। ਹੋਰ ਦੱਸ, ਬੈਠ ਜਾ।
ਬੈਠੇ ਬਸ।
ਮੰਗਾਉਣਾ ਤੇਰੀ ਭਾਬੀ ਤੋਂ ਪਾਣੀ ਤੇ।
ਨਾ ਕੋਈ ਨਹੀਂ, ਪਾਣੀ ਦੀ ਤਾਂ ਲੋੜ।
ਕੀ ਗੱਲ ਹੋ ਗਈ, ਢਿੱਲਾ ਜਿਹਾ ਬੋਲਦਾ?
ਸਮਝ ਹੀ ਨਹੀਂ ਆਉਂਦੀ ਯਾਰ, ਕਿਵੇਂ ਗੱਲ ਜੀ ਸ਼ੁਰੂ ਕਰਾਂ।
ਕਿਹੜੀ ਗੱਲ, ਕੀ ਗੱਲ ਹੋਈ ਹੈ ਮੈਨੂੰ ਦੱਸ। ਉੱਥੇ ਗਿਆ ਸੀ ਕਿ ਗਿਆ ਹੀ ਨਹੀਂ, ਕਿ ਆਪਦਾ ਕੋਈ ਝੇਣਾ ਲੈ ਕੇ ਬੈਠ ਗਿਆ ਉਹ? ਘਰੇ ਤਾਂ ਠੀਕ ਹੈ?
ਨਹੀਂ ਯਾਰ।
ਲੜਾਈ ਲੜੂਈ ਤਾਂ ਨਹੀਂ ਹੋ ਗਈ ਘਰੇ?
ਨਹੀਂ, ਠੀਕ ਹੈ, ਘਰੇ ਤਾਂ ਸਭ ਕੁਝ ਠੀਕ ਹੈ।
ਤੇ ਫਿਰ ਉਹ ਪਲਾਟ ਦਾ ਰੌਲਾ ਰੂਲਾ ਤਾਂ ਨਹੀਂ ਪੈ ਗਿਆ? ਤੇ ਫਿਰ ਗੱਲ ਵੀ ਦੱਸ ਯਾਰ, ਕੋਈ ਆ ਕੇ ਚੁੱਪ ਕਰਕੇ ਬੈਠ ਗਿਆ ਤੂੰ। ਕੁਲਵੰਤ ਕੋਲੇ ਗਿਆ ਸੀ, ਕੀ ਆਂਦੇ ਉਹ?
ਓਏ ਉਧਰੋਂ ਹੀ ਆਇਆਗਾ, ਉਧਰ ਹੀ ਤਾਂ ਸਿਆਪਾ ਪੈ ਗਿਆ। ਹੁਣ ਮੈਂ ਕਿਵੇਂ ਤੈਨੂੰ ਦੱਸਾਂ ਯਾਰ।
ਕੀ ਸਿਆਪਾ ਪੈ ਗਿਆ?
ਇੱਕ ਤਾਂ ਉਧਰ ਰਿਸ਼ਤੇਦਾਰੀ ਵਾਲੀ ਗੱਲ ਹੈ, ਇੱਕ ਤੇਰੇ ਨਾਲ ਤਾਂ ਭਰਾਵਾਂ ਵਾਲੀ ਹੈ।
ਤੂੰ ਗੱਲ ਦੱਸ ਖੁੱਲ ਕੇ, ਗੱਲ ਕੀ ਹੋਈ ਆ?
ਯਾਰ ਸ਼ਰਮ ਜੀ ਆਉਂਦੀ ਹੈ, ਮੈਂ ਤੈਨੂੰ ਕਿਹੜੇ ਮੂੰਹ ਨਾਲ ਦੱਸਾਂ।
ਸ਼ਰਮ ਵਾਲੀ ਕਿਹੜੀ ਗੱਲ ਆ? ਜਿਹੜੀ ਗੱਲ ਆ ਤੂੰ ਗੱਲ ਖੁੱਲ ਕੇ ਕਰ, ਗੱਲ ਕੀ ਹੋਈ ਆ, ਕੀ ਕਹਿੰਦੇ ਹੋ?
ਆਹ ਲੋਕਾਂ ਦੀਆਂ ਤਾਂ ਕੁੜੀਆਂ ਭੱਜਦੀਆਂ ਹੁੰਦੀਆਂ, ਮੈਂ ਪਹਿਲੀ ਵਾਰ ਸੁਣਿਆ ਕੁਲਵੰਤ ਕਹਿੰਦਾ ਸਾਡਾ ਤਾਂ ਮੁੰਡਾ ਭੱਜ ਗਿਆ।
ਛੋਟੀ ਨੂੰ ਮੁੰਡਾ ਕਿੱਥੇ ਭੱਜ ਗਿਆ?
ਭੱਜਿਆ ਕਿੱਥੇ ਹੋਣਾ? ਮੈਂ ਸਾਰਾ ਕੁਝ ਪੁੱਛਿਆ। ਮੈਂ ਕਿਹਾ ਉਹਦੇ ਮੈਂ ਤੁਹਾਡੇ ਨਾਲ ਗੱਲ ਕਰਕੇ ਗਿਆ, ਬਾਈ ਨੂੰ ਨਾਲ ਬਿਠਾ ਕੇ ਗੱਲ ਕੀਤੀ, ਮੁੰਡਾ ਇੱਥੇ ਬੈਠਾ ਸੀ, ਉਹਦੇ ਤੁਸੀਂ ਜਵਾਬ ਦੇ ਦਿੰਦੇ। ਕਹਿੰਦੇ ਮੁੰਡਾ ਮ, ਰਿਸ਼ਤਾ ਨਹੀਂ ਪਸੰਦ ਕਰਦਾ ਸੀਗਾ।
ਹੂੰ ਹਾਂ, ਇੱਕ ਮਿੰਟ ਮਾੜੇ ਜਿਹਾ ਫੋਨ ਆਇਆ। ਹੈਲੋ, ਹੈਲੋ, ਹਾਂ ਹਾਂ ਬਾਈ, ਠੀਕ ਹੈ ਹਰਵੰਸ ਸਿਆਂ? ਹਾਂ, ਕੋਈ ਗੱਲ ਨਹੀਂ, ਆ ਮੇਰੇ ਕੋਲ ਆ ਗਿਆ ਸੀ ਭੇਜਾ, ਅਸੀਂ ਬੈਠੇ ਸੀਗੇ ਹਨਾ, ਤੇ ਮੈਂ ਕੋਈ ਗੱਲ ਨਹੀਂ ਬਾਈ, ਤੈਨੂੰ ਤੈਨੂੰ ਬਾਅਦ ਚ ਲਾਉਣਾ, ਕੋਈ ਨਹੀਂ, ਆਪਣਾ ਹੋ ਜਾਊਗਾ ਸੌਦਾ ਸਾਰਾ ਉਹ। ਠੀਕ ਹੈ ਬਾਈ। ਹਾਂ ਹਾਂ ਹਾਂ, ਹੋਰ ਠੀਕ ਠਾਕ ਹੋ? ਘਰੇ ਪਰਿਵਾਰ ਸਾਰ ਰਾਜੀ ਖੁਸ਼ੀ? ਚੱਲ ਠੀਕ ਹੈ ਬਾਈ, ਮੈਂ ਕਰਦਾ ਤੈਨੂੰ। ਇਹ ਤਾਂ ਹਰਵੰਸ ਦਾ ਫੋਨ ਸੀਗਾ, ਇਹ ਵੀ ਅੱਡ ਕੋਈ ਅਹ, ਉਹਦੇ ਚ ਉਲਝਿਆ ਪਿਆ ਗਾ। ਤੂੰ ਅੱਛਾ ਗੱਲ ਦੱਸ।
ਆਖੇ ਮੁੰਡੇ ਨੂੰ ਕੁੜੀ ਪਸੰਦ ਨਹੀਂ ਸੀ। ਮੈਂ ਆਖਿਆ ਜੇ ਪਸੰਦ ਨਹੀਂ ਸੀ ਤਾਂ ਉਹਦੇ ਦੱਸ ਦਿੰਦੇ, ਉਹਦੇ ਤੁਹਾਡਾ ਮੂੰਹ ਵੱਢਿਆ ਸੀ।
ਮੈਨੂੰ ਗੱਲ ਕੁਝ ਹੋਰ ਲੱਗਦੀ ਆ ਗੁਰਭੇਜ ਸਿਆਂ, ਗੱਲ ਕੁੜੀ ਪਸੰਦ ਨਾ ਪਸੰਦ ਦੀ ਨਹੀਂ ਹੈਗੀ, ਮੈਂ ਤੈਨੂੰ ਦੱਸਾਂ ਗੱਲ। ਅੱਛਾ, ਉਹਦੇ ਤਾਂ ਜਿਹਦੇ ਤੀਹ ਕਿੱਲੇ ਇਹਨਾਂ ਨੂੰ ਦੱਸੇ ਹੈਗੇ ਵੀ ਐਂ ਕਰਕੇ ਤੀਹ ਕਿੱਲੇ ਨਾਲ ਮਿਲਣਗੇ, ਉੱਥੇ ਤਾਂ ਤਿੰਨੇ ਨੇ ਹੁੱਬ ਕੇ ਹਾਂ ਕਰਤੀ। ਕੋਈ ਤੇਰੀ ਤਾਂ ਨਹੀਂ ਵਿੱਚ ਗੱਲਬਾਤ ਕੋਈ ਐਂ ਕਰਕੇ ਜਾਣ ਕੇ ਮਕਰਾਤਾ ਹੋਵੇ ਤੂੰ?
ਉਹ ਨਾ ਭਰਾਵਾ, ਮੈਂ ਤੇਰੇ ਨਾਲ ਇਹੋ ਜੀ ਗੱਲ ਕਰ ਸਕਦਾ ਯਾਰ? ਆਪਣਾ ਕੁਝ ਪੈਸਿਆਂ ਦੀ ਮਸ- ਮਸਲਾ ਰਹਿੰਦਾ। ਉਹ ਤੂੰ ਮੇਰਾ ਭਰਾ, ਜੇ ਮੈਨੂੰ ਕੋਈ ਲੋੜ ਹੋਊਗੀ ਤਾਂ ਮੈਂ ਤੇਰੇ ਤੋਂ ਊਂ ਮੰਗ ਲੂੰਗਾ।
ਤੇ ਫਿਰ ਗੱਲ
ਆ ਸੁਬਾਹ ਵੀ ਤੂੰ ਮੈਨੂੰ ਕਿਹਾ ਹੀ ਸੀਗਾ ਵੀ ਮੁੰਡੇ ਨੇ ਬਾਹਰ ਜਾਣਾ, ਥਾਂ ਨਾ ਵੇਚ, ਮੈਂ ਤੇਰੀ ਮਦਦ ਕਰ ਦੂੰ।
ਉਹ ਯਾਰ ਪੈਸਿਆਂ ਦੀ ਤਾਂ ਤੈਨੂੰ ਮੈਂ ਗੱਲ ਕਹੀ ਨਹੀਂ, ਤੂੰ ਕਹਿ- ਜੇ- ਜਿੰਨੇ ਜੋਗਾ ਹੈਗਾ ਮੈਂ ਕਰ ਦੂੰਗਾ ਤੈਨੂੰ, ਉਹ ਤਾਂ ਮੈਂ ਤੈਨੂੰ ਆਖ ਹੀ ਦਿੱਤਾ।
ਤੂੰ ਉਹ ਗੱਲ ਦੱਸ, ਗੱਲ ਕੀ ਹੋਈ ਆ ਹੁਣ?
ਗੱਲ ਮੈਂ ਤੈਨੂੰ ਦੱਸੀ ਤਾਂ ਹੈਗੀ ਆ, ਆਖੇ ਮੁੰਡਾ ਕਹਿੰਦਾ ਮੈਨੂੰ ਪਸੰਦ ਨਹੀਂ ਕੁੜੀ, ਤੇ ਮੈਂ ਤਾਂ ਚੱਲਿਆ ਆਪਦੇ ਯਾਰ ਦੋਸਤ ਕੋਲੇ, ਹੁਣ ਉਹਦਾ ਫੋਨ ਬੰਦ ਆਈ ਜਾਂਦਾ।
ਉਹ ਯਾਰ ਦੋਸਤ ਕੋਲੇ ਨਹੀਂ ਗਿਆ ਫਿਰ ਗੁਰਭੇਜ ਸਿਆ, ਤੂੰ ਵੀ ਦੁਨੀਆਦਾਰੀ ਦੇਖੀ ਤੇ ਦੁਨੀਆ ਮੈਂ ਵੀ ਵੇਖੀ ਆ। ਉਹ ਮੈਨੂੰ ਲੱਗਦਾ ਕੋਈ ਨਾ ਕੋਈ ਕਿਸੇ ਨੂੰ ਲੈ ਕੇ ਨਿੱਤਰ ਹੋ ਗਿਆ ਕੁੜੀ ਨੂੰ ਕਿਸੇ ਨੂੰ, ਕੋਈ ਉਹਦੀ ਕੋਈ ਹੋਰ ਗੱਲਬਾਤ ਹੋਊਗੀ। ਤੇ ਮੇਰੀ ਗੱਲ ਸੁਣ, ਮੈਂ ਉਹਨਾਂ ਨਾਲ ਜ਼ਬਾਨ ਕਰੀ ਬੈਠਾ, ਜੇ ਮਰਜ਼ੀ ਪਕਾ ਤੇ ਮੇਰੀ ਜ਼ਬਾਨ ਪੂਰੀ ਪਕਾਉਣੀ ਪਊ ਤੈਨੂੰ। ਉਹਨਾਂ ਨਾਲ ਗੱਲ ਕਰ ਜਾ ਕੇ ਦੁਬਾਰਾ, ਮੈਨੂੰ ਲੈ ਕੇ ਚੱਲ ਉਹਨਾਂ ਕੋਲ। ਵੀ ਇਹ ਬੰਦੇ ਵਾਲੀ ਗੱਲ ਹੈ।
ਆਪਾਂ ਦੋਵੇਂ ਚੱਲਦੇ ਆਂ, ਗੱਲ ਕਰਦੇ ਆਂ, ਨਾਲੇ ਤੇਰਾ ਰੂਪ ਥੋੜਾ ਜਿਹਾ ਜ਼ਿਆਦੇ ਆ, ਆਪਾਂ ਕਹਿ ਦਿਆਂਗੇ ਵੀ ਮੁੰਡੇ ਨੂੰ ਤਾਂ ਅਸੀਂ ਕਿਤੋਂ ਮਰਜ਼ੀ ਚੱਕ ਲਿਆਵਾਂਗੇ।
ਹੂੰ
ਦੇਖ ਲਓ।
ਤੂੰ ਤਾਂ ਉਹੀ ਗੱਲ ਕਰਤੀ। ਮੈਂ ਭਲਾ ਦੀ ਹੁਣ ਉਹੀ ਗੱਲ ਕੁੜੀ ਵੀ ਦੇ ਮੂਹਰੇ ਉੱਥੇ ਕੀ ਕਿਸੇ ਨੂੰ ਜਵਾਬ ਦੇਊਂਗਾ ਕੀ ਨਾ।
ਮੈਂ ਕੀ ਕਰਤੀ ਯਾਰ, ਮੈਂ ਤੈਨੂੰ ਨਾਲ ਲੈ ਕੇ ਗਿਆ ਸੀਗਾ, ਤੈਨੂੰ ਵੀ ਤਾਂ ਪਨ- ਪਤਾ ਬੰਦੇ ਕਿਹੋ ਜਿਹੇ ਆ।
ਓ ਯਾਰ ਮੈਨੂੰ ਉਹਨਾਂ ਦਾ ਕੀ ਪਤਾ, ਜਾਣਦਾ ਤਾਂ ਤੂੰ ਆ ਗੁਰਭੇਜ, ਮੈਂ ਤਾਂ ਤੇਰੇ ਕਰਕੇ ਉਹਨਾਂ ਉੱਥੇ ਵਗ ਗਿਆ ਵੀ ਹਾਂ ਤੂੰ ਆਖਤਾ।
ਯਾਰ ਉਹ ਤਾਂ ਅਜੇ ਵੀ ਮੇਰੀਆਂ ਮਿੰਨਤਾਂ ਕਰਦੇ ਸੀਗੇ, ਕਹਿੰਦੇ ਬਾਈ ਸਾਡੇ ਤੋਂ ਹੱਥ ਬਣਾ ਲਾ।
ਮੈਂ ਕੀ ਜਾਣਦਾ ਉਹਨਾਂ ਨੂੰ, ਕਾਹਦੇ ਲਈ ਕਿਵੇਂ ਬੰਦੇ ਆ, ਕੀ ਗੱਲਬਾਤ ਆ। ਅੱਛਾ ਮੌਕੇ ਤੇ ਮੁੱਕਰ ਜਾਣ, ਮੁੜ ਕੇ ਕੌਣ ਜ਼ਿੰਮੇਵਾਰ? ਮਾਰਦੇ ਆ ਗੱਲਾਂ।
ਆਪਾਂ ਚੱਲਦੇ ਆਂ, ਮੁੰਡੇ ਦਾ ਪਤਾ ਕਰਦੇ ਆਂ ਕਿਵੇਂ,
ਆਪਾਂ ਨੂੰ। ਮੈਂ ਹੁਣ ਕਿੱਥੇ ਪਤਾ ਲ- ਲੱਗੂਗਾ, ਮੈਨੂੰ ਕੀ ਪਤਾ ਕਿੱਥੇ ਹੈਗਾ ਕਿੱਥੇ ਨਹੀਂ ਉਹ। ਉਹ ਤਾਂ ਉਹ ਕਰਨ
ਤੇ ਆਪਾਂ ਉਹਨਾਂ ਨੂੰ ਪੁੱਛਦੇ ਆਂ।
ਕਰਤਾ ਤੂੰ ਤਾਂ ਉਹੀ ਕੰਮ ਆ ਯਾਰ। ਹਾਏ ਮੈਂ ਤੈਨੂੰ ਕੀ ਗੱਲ ਕਹੀ, ਆਪਾਂ ਕੀ ਸੋਚਿਆ, ਹੋ ਕੁਛ ਹੋਰ ਗਿਆ।
ਉਹ ਹੀ ਤਾਂ ਉਹੀ ਜਾਂਦਾ ਸੀ ਜਿਹੜਾ ਆਪਾਂ ਕੁਝ ਚਾਹੁੰਦੇ ਸੀਗੇ। ਹੁਣ ਆਪਾਂ
ਹੁਣ ਦੱਸ ਕੀ ਕਰਨਾ?
ਕੀ ਦੱਸਾਂ ਤੈਨੂੰ, ਆਪਾਂ ਉਹਨਾਂ ਨੂੰ ਡਰਾਵਾ ਪਾਉਂਦੇ ਆ, ਉਹ ਆਪੇ ਬੰਦਾ ਲੱਭਣਗੇ।
ਹੁਣ ਉਹਨਾਂ ਕੋਲ ਚੱਲ ਕੇ ਆਈਏ? ਚੱਲ ਮੈਨੂੰ ਲੈ ਕੇ ਚੱਲ, ਮੈਂ ਕਰਦਾ ਗੱਲ ਉਹਨਾਂ ਦੇ ਨਾਲ, ਠੀਕ ਹੈ ਨਾ?
ਚੱਲ
ਚੱਲ ਉੱਠ। ਤਾਂ ਕਿਵੇਂ ਕੋਈ ਵਗ ਜੂਗਾ ਜੀ? ਜੇ ਕੋਈ ਗੱਲਬਾਤ ਹੋਊਗੀ ਤਾਂ ਫੇਰ ਹੀ ਜਾਊਗਾ। ਹੁਣ ਤੁਹਾਨੂੰ ਪਤਾ ਸੀ ਸਾਰੀ ਗੱਲਬਾਤ ਆ, ਤੁਸੀਂ ਉੱਤੇ ਸਾਡੇ ਨਾਲ ਕਰਦੇ ਜਿੱਦੇ ਉੱਤੇ ਅਸੀਂ ਆਏ ਸੀ ਇੱਥੇ। ਅੱਜ ਤੁਸੀਂ ਕਹਿੰਦੇ ਮੁੰਡਾ ਵਗ ਗਿਆ।
ਬਾਈ ਉਹਦੇ ਤੁਸੀਂ ਨਾਲ ਸੀਗੇ, ਸਾਰੀ ਗੱਲਬਾਤ ਬੈਠ ਕੇ ਖੋਲੀ, ਮੁੰਡੇ ਨਾਲ ਤੁਸੀਂ ਪਾਸੇ ਜਾ ਕੇ ਗੱਲ ਵੀ ਕੀਤੀ।
ਬਾਈ ਕੀ ਦੱਸਾਂ ਗੁਰਭੇਜ ਸਿਆਂ, ਪਤਾ ਹੀ ਨਹੀਂ ਲੱਗਿਆ ਵੀ ਕਿਹੜੇ ਵੇਲੇ ਟੱਪ ਗਿਆ ਉਹ।
ਪਤਾ ਤਾਂ ਬਾਈ ਤੁਹਾਨੂੰ ਸਾਰਾ ਕੁਝ ਹੀ ਹੈ। ਦੇਖ ਮੇਰੇ ਨਾਲ ਤਾਂ ਇਹ ਚਲਾਕੀਆਂ ਕਰਿਓ ਨਾ, ਠੀਕ ਹੈ ਨਾ? ਮੈਂ ਤਾਂ ਤੁਹਾਨੂੰ ਚੰਗਾ ਇਹਦੇ ਤੇ ਵਿਸ਼ਵਾਸ ਕਰਕੇ ਤੁਹਾਨੂੰ ਚੰਗਾ ਰਿਸ਼ਤਾ ਦਵਾਇਆ, ਵਧੀਆ ਕੁੜੀ ਨਾਲ ਤੀਹ ਕਿੱਲੇ ਜ਼ਮੀਨ ਲਿਆ ਕੇ ਦੇਣ ਨੂੰ ਫਿਰਦਾ ਤੁਹਾਡੇ ਨਾਲ।
ਬਾਈ ਅਸੀਂ ਕਦੋਂ ਕਹਿੰਦੇ ਵੀ ਤੁਹਾਡਾ ਮਾੜਾ ਕਰਦਾ ਤੂੰ, ਸਾਡਾ ਚੰਗਾ ਹੀ ਕਰਦੇ ਆ।
ਫੇਰ
ਅਸੀਂ ਵੀ ਚਾਹੁੰਦੇ ਸੀ ਵੀ ਉਸ ਘਰ ਰਿਸ਼ਤਾ ਜੁੜ ਜੇ।
ਤੇ ਤੁਸੀਂ ਸਮਝਾ ਨਹੀਂ ਸਕਦੇ? ਭੈਣ ਜੀ ਸਮਝਾ ਸਕਦੇ ਸੀ।
ਤੇ ਵੀ ਮੁੰਡੇ ਨੂੰ ਬਹੁਤ ਸਮਝਾਇਆ ਜੀ, ਉਹ ਤਾਂ ਮੰਨੀ ਹੋਇਆਗਾ, ਪਤਾ ਨਹੀਂ ਕੀ ਹੋ ਗਿਆ ਹੁਣ ਵਿੱਚ ਦੀ ਉਹਨੂੰ।
ਦੇਖੋ ਜੀ, ਮੰਨਿਆ ਤਾਂ ਉਹ ਤੀਹ ਕਿੱਲਿਆਂ ਨੂੰ ਸੀ। ਫਿਰ ਤੁਹਾਨੂੰ ਮੈਂ ਦੱਸਾਂ ਗੱਲ, ਵਿਚਲੀ ਗੱਲ ਕਹਾਣੀ ਤਾਂ ਕੋਈ ਹੋਰ ਹੀ ਹੈ। ਇਹ ਗੱਲ ਹੁਣ ਤੁਸੀਂ ਮੰਨੋ ਚਾਹੇ ਨਾ ਮੰਨੋ, ਭਾਵੇਂ ਮੈਨੂੰ ਇਹ ਕਹਿ ਦੇ ਵੀ ਸਾਡੇ ਮੁੰਡੇ ਬਾਰੇ ਗਲਤ ਬੋਲਦਾ।
ਨਹੀਂ ਜੀ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ।
ਮੇਰੀ ਗੱਲ ਸੁਣੋ ਸਰਦਾਰ ਸਾਹਿਬ, ਸਾਨੂੰ ਸਾਰਾ ਹੀ ਪਤਾ, ਠੀਕ ਹੈ ਨਾ? ਦੁਨੀਆ ਮੈਂ ਵੀ ਦੇਖੀ ਹੈ ਕੁਲਵੰਤ ਸਿਆਂ,
ਬਹੁਤ ਨਾ ਪਈ
ਨਹੀਂ, ਇਹੋ ਜੀ ਤਾਂ ਕੋਈ ਗੱਲ ਨਹੀਂ ਹੈਗੀ ਜੀ ਵੀ ਉਹ ਜ਼ਮੀਨ ਵਾਸਤੇ ਮੰਨਿਆ ਸੀਗਾ, ਤੇ ਜ਼ਮੀਨ ਦਾ ਤਾਂ ਬਸ ਬਸ ਸਾਨੂੰ ਕੋਈ ਲਾਲਚ ਵੀ ਨਹੀਂ, ਨਾ ਸਾਨੂੰ ਲਾਲਚ ਆ, ਨਾ ਸਾਡੇ ਕੋਈ ਮੁੰਡੇ ਨੂੰ ਲਾਲਚ ਹੈਗਾ।
ਜੇ ਤੁਹਾਨੂੰ ਜ਼ਮੀਨ ਨੂੰ ਲਾਲਚ ਨਹੀਂ ਸੀਗਾ, ਚਲੋ ਤੁਸੀਂ ਸਾਨੂੰ ਉਦੋਂ ਨਾ ਕਰ ਦਿੰਦੇ, ਕੋਰੀ ਨਾ ਕਰ ਦਿੰਦੇ। ਇਹ ਹੋਵੇ ਨਾ ਹੋਵੇ ਗੁਰਭੇਜ ਕਿਸੇ ਕੁੜੀ ਦਾ ਚੱਕਰ ਹੋਊ, ਮੁੰਡੇ ਦੇ ਨਾਲ ਕੁੜੀ ਦਾ ਚੱਕਰ ਆ, ਤੁਸੀਂ ਮੰਨੋ ਨਾ ਮੰਨੋ ਭਾਵੇਂ ਮੈਨੂੰ ਮਾੜਾ ਕਰੋ।
ਨਾ ਨਾ ਨਾ,
ਨਹੀਂ ਜੀ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ, ਮੁੰਡਾ ਸਾਡਾ ਇਹੋ ਜਿਹਾ ਨਹੀਂ।
ਇਹ ਗੱਲ ਤਾਂ ਇਹ ਬਾਈ ਦੀ ਸਹੀ ਹੈ। ਉਧਰ ਤੁਸੀਂ ਪਾਸੇ ਲਿਜਾ ਕੇ ਮੁੰਡੇ ਨਾਲ ਗੱਲ ਕੀਤੀ, ਕੀ ਕਹਿੰਦਾ ਸੀ ਮੁੰਡਾ?
ਉਹਦੇ ਨਾਲ ਮੰਨ ਗਿਆ ਸੀ, ਕਹਿੰਦਾ ਕਹਿੰਦਾ ਕੋਈ ਚੱਕਰ ਨਹੀਂ, ਕਹਿੰਦਾ ਜਿਵੇਂ ਮੇਰੇ ਮਾਪਿਆਂ
ਆ ਤੇ ਫਿਰ ਅੱਜ ਕੀ ਗੱਲ ਹੋ ਗਈ ਯਾਰ?
ਅੱਜ ਕੀ ਹੋ ਗਈ? ਅੱਜ ਵੀ ਅੱਜ ਵੀ ਮਾਹ ਹੋ ਗਿਆ
ਕੋਈ ਕੰਮ ਗਿਆ ਹੋਊਗਾ ਮਾੜਾ ਮੋਟਾ, ਪੁੱਛ ਲੈਂਦੇ ਮਾੜੇ ਫੋਨ ਲਾ ਕੇ।
ਕੰਮ। ਤੁਸੀਂ ਪੁੱਛੋ, ਫੋਨ ਲਾਓ
ਕਈ ਵਾਰੀ ਹੁਣ ਉਹਦਾ ਫੋਨ, ਅਸੀਂ ਫੋਨ ਲਾਇਆ
ਯਾਰ ਤੁਸੀਂ ਮੈਨੂੰ
ਹਾਂ,
ਸੀ, ਫੋਨ ਉਹਦਾ ਬੰਦ ਆਇਆ।
ਦੱਸਿਆ ਵੀ ਤਿੰਨ ਦਿਨ ਹੋ ਗਏ ਉਹਦਾ ਫੋਨ ਬੰਦ ਆ।
ਅਸੀਂ ਤਾਂ ਆਪ ਸੋਚ ਦੇ ਵਿੱਚ ਪੈ ਰਹੇ ਹਾਂ ਬਾਈ, ਗੱਲ ਕੀ ਹੋ ਗਈ ਹੈ, ਕਿੱਥੇ ਹੈ, ਕੋਈ ਹੋਰ ਨਾ ਉੱਨੀ ਇੱਕੀ ਹੋ ਗਈ ਹੋਵੇ।
ਕਈ ਵਾਰੀ ਕਿਸੇ ਜ਼ਰੂਰੀ, ਸਾਨੂੰ ਤਾਂ ਇਹ ਡਰ ਲੱਗਿਆ ਪਿਆ ਹੈਗਾ ਵੀ ਕੋਈ ਹੋਰ ਨਾ ਗੱਲਬਾਤ ਹੋ ਗਈ ਹੋਵੇ ਜਵਾਕ ਨੂੰ।
ਫਿਰ ਤਾਂ ਹੀ ਤਾਂ ਦੇਖੋ ਭੈਣ ਜੀ, ਤੁਹਾਨੂੰ ਮੈਂ ਤੁਹਾਨੂੰ ਇਹੀ ਗੱਲ ਸਮਝਾਉਣਾ ਵੀ ਤੁਸੀਂ ਉਹਨਾਂ ਨਾਲ ਕਰੋ ਗੱਲਬਾਤ, ਉਹਨੂੰ ਪੁੱਛੋ ਤੇ ਦੋਸਤਾਂ ਨੂੰ ਫੋਨ ਕਰਕੇ ਬਾਈ ਨੂੰ ਸਮਝਾਓ ਇਹ ਗੱਲ। ਜੇ ਰਿਸ਼ਤਾ ਤੁਹਾਡੇ ਹੱਥੋਂ ਨਿਕਲ ਗਿਆ, ਮੁੜ ਕੇ ਕਿਸੇ ਨੇ ਰਿਸ਼ਤਾ ਦੇਣਾ, ਅਗਲੇ ਆਖਣਗੇ ਪੱਕ ਠੱਕ ਕਰਕੇ ਵੀ ਇਹਨਾਂ ਨੇ ਮੁੱਕਰ ਗਏ ਬਾਅਦ ਚ, ਸਾਰੀ ਉਮਰ ਦੇ ਲਈ ਮੱਥੇ ਤੇ ਕਲੰਕ ਲੱਗ ਜੂਗਾ।
ਨਾ ਨਾ, ਨਹੀਂ ਨਹੀਂ ਜੀ, ਰਿਸ਼ਤਾ ਤਾਂ ਉੱਥੇ ਹੀ ਹੋਊਗਾ।
ਦੇ ਜਵਾਬ ਹੁਣ ਮਾੜਾ ਮੋਟਾ ਚੰਬਲਾਰ ਕਰੀਦਾ ਉਦੋਂ।
ਨਹੀਂ ਜੀ, ਰਿਸ਼ਤਾ ਤਾਂ ਉੱਥੇ ਹੀ ਹੋਊਗਾ ਤੇ ਮੰਨਿਆ ਵੀ ਹੋਇਆ, ਇਹੋ ਜਿਹੀ ਤਾਂ ਗੱਲ ਹੈ ਨਹੀਂ। ਤੇ ਮੇਰਾ ਮੁੰਡਾ ਤਾਂ ਸਾਤੋਂ ਬਾਹਰ ਹੀ ਨਹੀਂ ਹੈਗਾ ਨਾਲੇ।
ਤੁਹਾਡਾ ਮੁੰਡਾ ਤੁਹਾਡੇ ਤੋਂ
ਉਹ ਜੇ ਬਾਹਰੇ ਨਹੀਂ ਤਾਂ ਫਿਰ ਹੁਣ ਕਿੱਥੇ ਆ ਉਹ?
ਤੇ
ਬਾਈ ਕਿਰਪਾ ਹੀ ਸਿਆਂ ਤੂੰ ਠੰਡੇ ਰਹੋ, ਕੋਈ ਗੱਲ ਨਹੀਂ, ਮੈਂ ਆਪ ਜਾਣਾ ਚੰਡੀਗੜ੍ਹ ਜਾ ਕੇ ਪਤਾ ਕਰਕੇ ਆਉਣਾ।
ਬਾਈ ਤੁਸੀਂ ਤੁਸੀਂ ਜਾਣਾ ਪੈਣਾ, ਠੰਡਾ ਕਿ ਠੰਡੇ ਰਹੋ। ਉਹ ਮੈਂ ਮੇਰੀ ਕੁੜੀ ਦਾ ਉੱਥੇ ਉਹੀ ਗੱਲ ਵਸੇਬਾ ਟੁੱਟ ਜੂਗਾ ਜੇ ਆਹ ਗੱਲ ਹੋ ਗਈ।
ਉਹ ਸਾਡੀ ਤਾਂ ਉੱਥੇ ਬੇਇੱਜ਼ਤੀ ਹੋ ਜਾਣੀ ਹੈ ਯਾਰ।
ਸਹੀ ਗੱਲ ਆ ਤੁਹਾਡੀ ਵੀ, ਸਹੀ ਗੱਲ ਹੈ।
ਹਾਂ ਵੀ ਮੇਰਾ ਮੇਰਾ ਜਵਾਈ ਭਾਈ ਮੈਨੂੰ ਕੀ ਗੱਲ ਆਖੂਗਾ?
ਕੀਤਾ ਵੀ ਕੀ ਜਾਵੇ ਹੁਣ, ਤੁਸੀਂ ਵੀ ਉਹਨਾਂ ਨੂੰ ਕੀ ਮੂੰਹ ਦਿਖਾਓਗੇ ਜਾ ਕੇ?
ਹਾਂ,
ਉਹੀ ਗੱਲ ਜੀ, ਨਾਲੇ ਤੁਹਾਡੀ ਬੇਇੱਜ਼ਤੀ ਨਾਲੇ ਸਾਡੀ ਹੈ।
ਤੁਹਾਡੀ ਗੱਲ ਜਾਇਜ਼ ਹੈ ਜੀ।
ਤੇ
ਉਹ ਜਾਇਜ਼ ਆ ਤਾਂ ਫਿਰ ਤਾਂ ਹੀ ਅਸੀਂ ਤੁਹਾਡੇ ਕੋਲੇ ਦੁਬਾਰਾ ਆਏ ਆ।
ਗੁਰਪੇਜ ਸਿੰਘ, ਆਪਾਂ ਨੂੰ ਇਹਦਾ ਨਾ ਮਸਲੇ ਦਾ ਹੱਲ ਕਰਨਾ ਪਊ ਬਹਿ ਕੇ, ਐ ਨਹੀਂ ਆਪਾਂ ਨੂੰ ਰੌਲਾ ਪਾ ਕੇ ਨਹੀਂ ਹੱਲ ਹੁੰਦਾ ਕੋਈ।
ਇਹ ਬੈਠ ਕੇ ਹੱਲ ਹੋਣ ਵਾਲਾ ਮਸਲਾ ਹੈ ਨਹੀਂ ਬਾਈ ਜੀ। ਤੁਸੀਂ ਇਹ ਗੱਲਾਂ ਦਿਓ ਛੱਡ, ਤੁਸੀਂ ਜਾਓ ਜਾ ਕੇ ਚੰਡੀਗੜ੍ਹ ਉਹਦੇ ਦੋਸਤਾਂ ਨੂੰ ਪੁੱਛੋ, ਪੜਤਾਲ ਕਰੋ ਵੀ ਕਿਹਦੇ ਨਾਲ ਗਿਆ ਉਹ। ਹਾਂ, ਔਰ ਗਿਆ ਹੋਵੇ, ਮੈਂ ਤੁਹਾਨੂੰ ਵਾਰੀ-ਵਾਰੀ ਆਖੀ ਨਾ, ਗਿਆ ਉਹ ਕੁੜੀ ਨਾਲ ਹੀ ਹੈ।
ਮੈਂ ਤੜਕੇ ਨਹੀਂ ਬਾਈ, ਇਹੋ ਜਿਹੀ ਤਾਂ ਕੋਈ ਗੱਲ ਹੈ ਨਹੀਂ ਸੀ।
ਇਹੋ ਜਿਹੀ ਗੱਲ ਕੋਈ ਨਹੀਂ ਹੈਗੀ, ਗੱਲ ਇਹੋ ਜਿਹੀ ਨਿਕਲੂ, ਤੂੰ ਦੇਖ ਲਈ, ਜੇ ਨਾ ਨਿਕਲੀ ਤਾਂ ਮੇਰਾ ਨਾਮ ਵਟਾ ਦੀ।
ਕੱਲੀ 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 ਗੱਲ ਮੈਨੂੰ ਘਰੇ ਆ ਕੇ ਦੱਸਦਾ ਉਹ।
ਉਹ ਜਵਾਕ ਇਹੋ ਜਿਹੀਆਂ ਗੱਲਾਂ ਕਿੱਥੇ ਕਰਦੇ ਆ ਕੁਲਵੰਤ ਸਿੰਘ ਆਪਣੇ ਨਾਲ? ਇਹ ਗੱਲਾਂ ਨਹੀਂ ਕਰਦੇ ਹੁੰਦੇ।
ਗੱਲ ਤੁਹਾਡੀ ਵੀ ਸੋਚਣ ਵਾਲੀ ਹੈ।
ਹਾਂ
ਇਹੋ ਜਿਹੀ ਤਾਂ ਕੋਈ ਗੱਲ ਹੈ ਹੀ ਨਹੀਂ ਗੀ। ਤੇ ਅੱਗੇ ਮੈਨੂੰ ਦੱਸ ਕੇ ਵੀ ਜਾਂਦਾ, ਕਈ ਵਾਰੀ ਕੋਈ ਜਾਂ ਕੋਈ ਜ਼ਰੂਰੀ ਕੰਮ ਨਾ ਹੋ ਗਿਆ ਹੋਵੇ ਜਿਹੜਾ ਆਪਾਂ ਨੂੰ ਐ ਦੱਸ ਕੇ ਨਹੀਂ
ਉਹ ਤਿੰਨ
ਉਹ ਭੈਣ ਜੀ
ਗਿਆ ਹੈਗਾ, ਟਾਈਮ ਤੇ ਹੁਣ ਬਾਗੀ
ਦਿਨਾਂ ਤੋਂ
ਫਿਰ
ਗਿਆ।
ਫੋਨ ਬੰਦ ਆ ਉਹਦਾ, ਤਿੰਨ ਦਿਨਾਂ ਤੋਂ।
ਇਹ ਵੀ ਇਹ ਵੀ ਸਿਆਣੇ ਬਿਆਣੇ ਕਹੀ ਜਾਂਦੇ ਨੇ, ਤਿੰਨ ਦਿਨ ਹੋ ਗਏ ਫੋਨ ਬੰਦ ਹੈ।
ਫੋਨ ਬੰਦ ਤਾਂ ਹੁਣ ਮੈਨੂੰ ਵੀ ਟੈਨਸ਼ਨ ਹੋ ਪਈ, ਮੈਂ ਤਾਂ ਤੈਨੂੰ ਕਹੀ ਜਾਂਦੀ ਵੀ ਤੂੰ ਪਤਾ ਕਰ ਲੈ, ਤੂੰ ਤਾਂ ਆਪ ਘਰੇ ਬੈਠਾਗਾ।
ਨਾ ਤੁਸੀਂ ਤਿੰਨ ਦਿਨਾਂ ਤੋਂ ਮੁੰਡਾ ਘਰੋਂ ਭੱਜਿਆ ਹੋਵੇ, ਮੇਰਾ ਤਾਂ ਬਾਹਰ ਚ ਜੋ ਅਗਲਾ ਜਵਾਕ ਕਿਤੇ ਗਾਇਬ ਹੋ ਜੇ ਉਹ ਲੋਕ ਉਹ ਕਰ ਲੈਂਦੇ ਆ, ਤੁਸੀਂ ਕੋਈ ਥਾਣੇ ਦਰਬਾਰੀ ਕਿਤੇ ਨਹੀਂ ਗਏ। ਅੱਛਾ ਹੈ, ਇਹਦਾ ਮਤਲਬ ਤੁਹਾਨੂੰ ਵਿੱਚ ਪਤਾ ਹੈਗਾ, ਵਿੱਚ ਮਿਲੀ ਹੋਈ ਗੱਲਬਾਤ
ਮੈਂ ਆਉਣ ਸਾਰ ਇਹਨਾਂ ਨੂੰ ਉਦੋਂ ਵੀ ਗੱਲ ਕੀਤੀ, ਮੈਂ ਕਿਹਾ ਤੁਸੀਂ ਥਾਣੇ ਦਰਬਾਰੇ ਗਏ ਆ? ਕਹਿੰਦੇ ਨਾ ਜੀ ਸਾਡੀ ਇੱਜ਼ਤ ਆ।
ਨਾ। ਅੱਛਾ, ਸਾਡੀ ਜਿਹੜੀ ਪੱਟੀ ਜਾਊਗੀ ਉੱਥੇ ਉਹ
ਅੱਜ ਤੁਹਾਡੀ ਇੱਜ਼ਤ ਆ ਤਾਂ ਸਾਡੀ ਨਹੀਂ ਇੱਜ਼ਤ?
ਗੱਲ ਤਾਂ ਤੁਹਾਡੀ ਵੀ ਸਹੀ ਹੈ ਬਾਈ, ਕਰੀਏ ਕੀ
ਨਹੀਂ ਜੀ, ਅਸੀਂ
ਵੀ ਮੇਰੀ ਸੁਣ ਲਓ ਗੱਲ, ਮੈਂ ਤੁਹਾਨੂੰ ਗੱਲ ਦੱਸਦਾ, ਕੇਰਾ ਤਾਂ ਮੈਂ ਹੁਣ ਦਿੰਦਾ ਟਰਕਾ ਉਹਨਾਂ ਨੂੰ, ਸਿੱਧੀ ਗੱਲ ਆ ਭੈਣ ਜੀ, ਠੀਕ ਹੈ।
ਹੁਣ।
ਪਰ ਤੁਹਾਨੂੰ ਦਿੱਤੇ ਆ ਸਿਰਫ ਤਿੰਨ ਦਿਨ, ਤਿੰਨ ਦਿਨਾਂ ਦੇ ਵਿੱਚ ਮੁੰਡਾ ਲੱਭ ਕੇ ਲਿਆ ਕੇ ਤੇ ਉਹਨਾਂ ਨਾਲ ਬਹਾ ਕੇ ਸਾਡੇ ਨਾਲ ਗੱਲਬਾਤ ਕਰਾਓ।
ਨਾ ਕੋਈ
ਉਹ ਕਿੱਕਰ ਸਿਆ ਕਿਵੇਂ ਟਰਕਾਵੇਂਗਾ? ਉਹ ਤਾਂ ਸਾਰਾ ਕੁਝ ਬਣਾਈ ਬੈਠੇ ਯਾਰ।
ਉਹ ਤਾਂ ਹੁਣ ਮੈਨੂੰ ਕਰਨਾ ਪਊ, ਜਿਹੜਾ ਕੁਝ
ਮੈਂ
ਕੋਈ ਨਾ ਜੀ, ਉਹ ਤਾਂ ਤੁਸੀਂ ਹੁਣ ਦੇਖ ਤੁਹਾਡੇ
ਤੁਸੀਂ ਕਰਨਾ ਸੀ ਉਹ ਤਾਂ ਕਰਤਾ।
ਚਲੋ ਬਾਈ ਕਿੱਕਰ ਸਿੰਘ, ਮੈਂ ਤੜਕੇ ਜਾਣਾ, ਜਾ ਕੇ ਚੰਡੀਗੜ੍ਹ ਪਤਾ ਕਰਦਾ ਵੀ ਕਿੱਥੇ ਰਹਿੰਦਾ ਸੀ ਉਹ, ਕੀ ਗੱਲਬਾਤ ਹੈ।
ਅੱਗੇ ਤੁਹਾਨੂੰ ਤਾਂ ਪਤਾ ਹੀ ਹੈ ਜੀ ਸਾਰਾ।
ਉਹਦੇ ਦੋਸਤਾਂ ਮਿੱਤਰਾਂ ਨਾਲ
ਓਏ
ਨਹੀਂ
ਮਿਲ ਕੇ।
ਤੜਕੇ ਨੂੰ ਕਦੋਂ ਜਾਵੇਂਗਾ ਤੂੰ ਭਰਾਵਾ?
ਤੁਸੀਂ ਇੱਕ ਮਿੰਟ, ਤੜਕੇ ਨੂੰ ਤੁਹਾਡੀ ਕੀ ਹੋਇਆ ਨਾ, ਤੇਰੀ ਰਾਤ ਨਿਕ- ਲੰਘਦੀ ਕਿਵੇਂ?
ਹੁਣੇ ਜਾ।
ਮੈਂ ਤਾਂ ਇਸ ਗੱਲ ਤੇ ਹੈਰਾਨ ਹਾਂ।
ਨਾ ਜੀ, ਇਹਨੂੰ ਅੱਜ ਹੀ ਭੇਜਦੀ ਆ ਤਾਂ ਉਹੀ ਕਹੀ ਜਾਂਦਾ ਤੜਕੇ ਜਾਊ।
ਪਹਿਲਾਂ ਵੀ ਇੱਕ ਦੋ ਵਾਰੀ ਉਹਦਾ ਫੋਨ ਬੰਦ ਹੈ, ਮੈਨੂੰ ਐ ਹੁੰਦਾ ਵੀ ਚੱਲ ਕਈ ਵਾਰੀ ਦੋਸਤਾਂ ਮਿੱਤਰਾਂ ਨਾਲ ਫੰਕਸ਼ਨ ਕਰਨ ਵਗ ਜਾਂਦਾ ਹੈ, ਕੋਈ ਚੱਕਰ ਵਾਲੀ ਗੱਲ ਨਹੀਂ।
ਵਗ ਜਾਂਦੇ ਆ, ਫਨ ਸ਼ਨ ਕਰਾ ਲਓ ਇਹਨਾਂ ਤੋਂ ਫਨ ਸ਼ਨ। ਵੀ ਐਡਾ ਵੱਡਾ ਫੈਸਲਾ ਤੇਰੀ ਜ਼ਿੰਦਗੀ ਦਾ ਲਿਆ ਪਤੰਦਰਾ, ਤੂੰ ਉਸੇ ਦਿਨ ਹੀ ਸਾਡੇ ਨਾਲ ਗੱਲ ਕਰ ਲਾ ਵੀ ਭਾਈ ਮੈਨੂੰ ਕੁੜੀ ਨਹੀਂ ਪਸੰਦ ਜਾਂ ਮੈਨੂੰ ਕੀ ਗੱਲ ਆ, ਜਾਂ ਕਿਵੇਂ ਕੁਛ ਆ। ਅੱਛਾ ਤੁਸੀਂ ਫਿਰ ਤੁਸੀਂ ਇੱਕ ਮਿੰਟ, ਤੁਸੀਂ ਫਿਰ ਤੁਸੀਂ ਫਿਰ ਇਹਨੂੰ ਇਹ ਗੱਲ ਕਹੀ ਭੇਜੇ ਨੂੰ ਅੱਗੇ ਸਾਨੂੰ ਕੁੜੀ ਨਹੀਂ ਪਸੰਦ, ਕਿਉਂ ਬਈ?
ਤਾਂ ਜੇ ਉਹਦੇ ਦਿਲ 'ਚ ਮੈਲ ਸੀਗੀ ਤਾਂ ਸਾਨੂੰ ਦੱਸ ਦਿੰਦਾ।
ਉਹਤੇ ਤੁਸੀਂ ਕਿਉਂ, ਤੁਸੀਂ ਮੈਨੂੰ ਕਿਹਾ ਜਦੋਂ ਤੁਹਾਨੂੰ ਫੋਟੋ ਦਿਖਾਈ ਤੁਸੀਂ ਕਹਿੰਦੇ ਵੀ ਨਾ।
ਨਾ ਨਾ, ਕੁੜੀ ਪਸੰਦ ਆ ਗਈ ਸਾਨੂੰ ਤਾਂ।
ਤੈਂ ਕਿਹਾ ਸੀ ਕੁੜੀ ਵੱਲ?
ਨਾ, ਮੈਨੂੰ ਤਾਂ ਕੁੜੀ ਪਸੰਦ ਆ ਗਈ, ਮੈਂ ਕਦੋਂ ਨਾ ਕਰਦੀ ਹੈਗੀ?
ਤੇ ਫਿਰ ਮੈਂ ਉਹ
ਮੈਂ ਤਾਂ ਕਹਿੰਦੀ ਵੀ ਸਾਨੂੰ ਤਾਂ ਕੁੜੀ ਪਸੰਦ ਆ ਭਾਈ।
ਬਾਈ ਮੈਨੂੰ ਪਤਾ ਲੱਗਿਆ ਹੈਗਾ, ਮੈਂ ਵੀ ਆਂਢ ਗੁਆਂਢ 'ਚ ਪੁੱਛ ਪੜਤਾਲ ਕੀਤੀ ਹੈ, ਮੁੰਡੇ ਨੂੰ ਕੁੜੀ ਪਸੰਦ ਨਹੀਂ ਸੀਗੀ।
ਤੇ ਗੁਰਭੇਜ ਸਿੰਘ ਨੇ ਐਵੇਂ ਕਿਹਾ ਥੋੜੀ ਕਹਤਾ।
ਫਿਰ ਇਹ ਗੱਲ ਤੁਹਾਡੀ ਚ ਹੋਈ ਐ, ਤੁਹਾਡੇ ਘ- ਘਰੇ ਗੱਲ ਹੋਈ ਹੈ।
ਮੁੰਡੇ ਨੇ ਨਾ ਕਹਿਤਾ ਹੋਵੇ ਕਿਸੇ ਨੂੰ, ਪਰ
ਬਾਈ ਕਿੱਕਰ ਸਿੰਘ, ਦੋਨੇ ਮਾਂ ਪੁੱਤਾਂ ਦੀ ਹੋਈ ਹੋਊ ਮਾੜੀ ਮੋਟੀ, ਮੇਰੇ ਨਾਲ ਤਾਂ ਕੋਈ ਗੱਲ ਹੋਈ ਨਹੀਂ।
ਬਈ ਫਿਰ ਤੂੰ ਵੀ ਤਾਂ ਪਰਿਵਾਰ 'ਚ ਹੀ ਰਹਿਣਾ ਹੈਗਾ ਕਿ ਬਾਹਰ ਰਹਿਣਾ ਹੈਗਾ?
ਦੇ ਜਵਾਬ ਹੁਣ।
ਉਹ ਮੁੰਡੇ ਦੀ ਮੇਰੇ ਨਾਲ ਗੱਲ ਹੋਈ ਹੈ ਜੀ, ਉਹਦੀ ਕੁੜੀ ਪਸੰਦ ਹੈਗੀ ਉਹਨੂੰ। ਬਾਹਰ ਕਿਸੇ ਮੁੰਡੇ ਨੂੰ ਨਾ ਕਹਿਤਾ ਹੋਵੇ ਵੀ ਕੁੜੀ ਥੋੜੀ ਜਿਹੀ ਐਂ ਕਹਿੰਦਾ ਸੀ ਵੀ ਭਾਰੀ ਹੈ ਥੋੜੀ ਜਿਹੀ ਕੁੜੀ, ਬਸ ਇਹੀ ਗੱਲ ਕਰਦਾ ਤੇ ਹੋਰ ਤਾਂ ਨਹੀਂ।
ਫਿਰ ਅਸੀਂ ਪਹਿਲਾਂ ਹੀ ਦੱਸਿਆ ਸੀ ਨਾ ਵੀ ਭਾਈ ਕੁੜੀ
ਇਹ ਦੱਸਿਆ ਤਾਂ ਸੀਗਾ।
ਸਹੀ ਗੱਲ ਹੈ ਬਾਈ।
ਭਾਰੀ ਹੈਗੀ ਤੇ ਭਾਈ ਇੱਕ ਥਾਂ ਤੋਂ ਐਂ ਕਰਕੇ ਹੋਇਆ ਗਿਆ
ਹਾਂ ਹਾਂ, ਉਹ ਤਾਂ ਜੀ
ਬਾਈ ਤੁਹਾਡਾ ਜਮਾ ਬਿਲਕੁਲ ਕਸੂਰ ਨਹੀਂ ਹੈਗਾ, ਠੀਕ ਹੈ ਨਾ?
ਸਾਡੇ।
ਕਸੂਰ ਸਾਡਾ ਹੈ, ਅਸੀਂ ਮੰਨਦੇ ਹਾਂ।
ਤੁਸੀਂ ਆਪਦਾ ਕਸੂਰ ਨੂੰ ਮੰਨੋ ਨਾ ਮੰਨੋ ਬਾਈ, ਮੈਂ ਤਾਂ ਤੁਹਾਨੂੰ ਸਿੱਧੀ ਇੱਕ ਗੱਲ ਆਖਦਾ, ਤੁਸੀਂ ਆਪਦੇ ਮੁੰਡੇ ਨੂੰ ਲੱਭੋ, ਤਿੰਨ ਦਿਨਾਂ ਦਾ ਤੁਹਾਡੇ ਕੋਲ ਟਾਈਮ ਹੈ।
ਹਾਂ।
ਕੇਰਾ ਮੈਂ ਕਿਸੇ ਤਰੀਕੇ ਦੇ ਨਾਲ ਉਹਨਾਂ ਦੇ ਨਾਲ ਕਰਦਾ ਗੱਲਬਾਤ, ਉਹਨਾਂ ਨੂੰ ਹੁਣ ਟਰਕਾਉਣਾ, ਠੀਕ ਹੈ ਨਾ?
ਠੀਕ ਹੈ ਬਾਈ, ਚਲੋ ਸਾਡੇ ਹੱਥ ਬੰਨ ਕੇ ਬੇ- ਨਹੀਂ ਨਹੀਂ ਬਾਈ, ਹੱਥ ਬੰਨ ਕੇ ਬੇਨਤੀ
ਤੁਸੀਂ ਤਾਂ ਜਿਹੜੀ ਕਰਨੀ ਸੀ, ਤੁਹਾਡਾ ਧੰਨਵਾਦ ਬਹੁਤ ਬਹੁਤ।
ਨਾ ਨਾ ਜੀ,
ਹੈ, ਕਿਵੇਂ ਨਾ ਕਿਵੇਂ ਕਰਕੇ ਤੁਸੀਂ ਟਿਕਾ ਲਓ। ਦੋ ਤਿੰਨ ਦਿਨਾਂ ਦੇ ਵਿੱਚ ਵਿੱਚ ਮੈਂ ਹੱਲ ਕਰਕੇ ਤੁਹਾਡੇ ਮੂਹਰੇ ਲਿਆ ਕੇ ਖੜਾ ਦੂੰ।
ਬਾਈ ਕੁਲਵੰਤ ਸਿੰਘ, ਆਪਣਾ ਜਿਹੜਾ ਮੂੰਹ ਮੱਥਾ ਸੀਗਾ ਰਿਸ਼ਤੇਦਾਰੀ ਵਾਲਾ, ਜੇ ਆਹ ਮਸਲਾ ਹੱਲ ਹੁੰਦਾ ਤਾਂ ਇਵੇਂ ਚੱਲਦੀ ਰਹੂਗੀ, ਤੇ ਨਹੀਂ ਅੱਜ ਤੋਂ ਬਾਅਦ ਆਪਾਂ ਵਰਤਣ ਵਾਲੇ ਨਹੀਂ ਰਹਿਵਾਂਗੇ ਬਾਈ।
ਹਾਂ ਬਾਈ। ਬਾਈ ਇਹੋ ਜਿਹੀ ਗੱਲ ਨਾ ਕਰ, ਮੈਂ ਤੇਰੇ ਨਾਲ ਕਦੇ ਟੁੱਟਣਾ ਨਹੀਂ ਚਾਹੁੰਦਾ ਹੈਗਾ। ਸਾਰੀ ਉਮਰ ਵਰਤੂੰਗਾ ਤੇਰੇ ਨਾਲ, ਐਂ ਵਰਤਦਾ ਰਹੂੰਗਾ।
ਗੁਰਪ੍ਰੀਤ ਆਪਾਂ ਚੱਲ, ਠੀਕ ਹੈ, ਕੋਈ ਨਹੀਂ ਇਹ
ਬਾਈ ਬਾਈ ਚਾਹ ਪਾਣੀ ਤਾਂ ਪੀ ਕੇ ਜਾਇਓ
ਬਸ ਚਾਹ ਪਾਣੀ ਪੀਤਾ, ਚਾਹ ਪਾਣੀ ਮੇਰੇ ਪਾਣੀ ਲੰਘਦਾ, ਤੁਸੀਂ ਚਾਹ ਪਾਣੀ ਤੁਸੀਂ ਕਮਾਲ ਦੀ ਗੱਲਾਂ ਕਰਦੇ, ਤੁਸੀਂ ਮੁੰਡਾ ਲੱਭੋ ਜਿਹੜੀ ਗੱਲ ਹੈ।
ਉਹ ਯਾਰ ਸਾਡੇ ਕਿੱਥੇ ਚਾਹ ਪਾਣੀ ਲੰਘਦਾ।
ਚੱਲ ਉਹ ਖੜਾ, ਹੁਣ ਇੱਥੇ ਬੈਠ ਕੇ ਕੁਝ ਨਹੀਂ ਮਿਲਣਾ। ਤਿੰਨ ਦਿਨਾਂ ਦੀ ਗੱਲ ਹੈ ਬਾਈ, ਤੈਨੂੰ ਤਿੰਨ ਦਿਨ ਦਿੱਤੇ ਆ, ਤਿੰਨ ਦਿਨਾਂ ਦੇ ਵਿੱਚ ਮੁੰਡਾ ਲਿਆ ਕੇ ਤੇ ਸ਼ਗਨ ਪਵਾ ਦੇ ਵੀਰੇ।
ਬਾਈ। ਮੈਂ ਮੈਂ ਕੱਲ ਨੂੰ ਲਿਆਉਣਾ ਬਾਈ।
ਤੇਰੇ ਨਾਲ ਇਹ ਗੱਲ ਹੋਈ ਹੈ ਨਾ ਵੀ ਭਾਈ ਤੈਨੂੰ ਅਸੀਂ ਤੀਹ ਕਿੱਲੇ ਦੇਣੇ ਆ, ਉਹ ਐਵੇਂ ਨਹੀਂ ਆਉਣੇ।
ਹਾਂਜੀ ਬਾਈ, ਹਾਂਜੀ ਹਾਂਜੀ, ਹੋਈ ਹੈ ਗੱਲ।
ਨਾ ਕੋ
ਭਾਈ ਤੁਸੀਂ ਇਹਨੂੰ ਅੱਜ ਹੀ ਭੇਜੋ ਬਾਈ ਨੂੰ।
ਨਾ ਕੋਈ ਨਾ ਜੀ,
ਬਸ
ਕੋਈ ਨਾ
ਅੱਜ ਹੀ ਭੇਜ ਦੇਣ,
ਚੱਲ ਆਪਾਂ ਸੁਣਵਾਈ ਕਰਤੀ ਤੇਰਾ।
ਗੁਰਪੇਸ਼ ਸਿੰਘ, ਜਾਨਾ ਬਾਈ ਮੈਂ।
ਅੱਜ ਹੀ ਭੇਜ ਦੇਣ।
ਨਾ ਹੁਣ ਦੇ ਜਵਾਬ, ਔਰ ਉਹਦਾ ਚੱਕ ਕੇ ਚੌੜੀ ਹੋ ਕੇ ਕਹਿ ਦੇਣੀ ਹੈ ਮੇਰਾ ਮੁੰਡਾ ਮੈਥੋਂ ਬਾਹਰ ਨਹੀਂ ਹੈਗਾ। ਮੈਂ ਕੀ ਮੂੰਹ ਦਿਖਾਵਾਂ ਹੈ?
ਫਿਰ ਬਾਹਰ ਤਾਂ ਹੈ ਨਹੀਂ ਸੀਗਾ ਮੁੰਡਾ, ਤਾਂ ਚੰਗਾ ਭਲਾ ਅੰਦਰ ਪਿਆ ਸੀਗਾ, ਮੈਨੂੰ ਕੀ ਪਤਾ।
ਤੇ ਫਿਰ ਅੰਦਰ ਵੀ ਹੈ ਨਹੀਂਗਾ ਜੇ ਬਾਹਰ ਨਹੀਂ ਸੀਗਾ।
ਉਹੀ ਤਾਂ ਗੱਲ ਆ, ਹੁਣ ਮੈਨੂੰ ਤਾਂ ਆਪ ਨੂੰ ਨਹੀਂ ਪਤਾ ਹੈਗਾ ਵੀ ਗਿਆ ਕਿੱਥੇ ਹੈਗਾ।
ਤੈਨੂੰ ਕਾਹਨੂੰ ਨਹੀਂ ਪਤਾ? ਗੁਦਨੀ ਦਿਖਾਈ ਮੈਥੋਂ ਤੂੰ।
ਹਾਂ ਨਾ, ਤੂੰ ਤਾਂ ਮੇਰੇ ਤੇ ਭੜਕੀ ਜਾ ਕਰ, ਤੂੰ ਵੀ ਤਾਂ ਘਰੇ ਹੀ ਸੀਗਾ, ਹੁਣ ਕੀ ਪਤਾ ਕਿਹਦੇ ਭੜਕ ਗਿਆ।
ਤੇ ਹੋਰ ਕਿਹਦੇ ਭੜਕਾ? ਆ ਚਾਰ ਬੰਦੇ 'ਚ ਬੇਇੱਜ਼ਤੀ ਮੇਰੀ ਹੋਈ ਹੈ, ਤੇਰੀ ਨਹੀਂ ਹੋਈ।
ਮੇਰੀ ਵੀ ਤਾਂ ਨਾਲੇ ਹੋਈ ਹੈਗੀ, ਹੁਣ ਤੇਰੀ ਕਿਹੜਾ ਇਕੱਲੇ ਦੀ ਹੋਈ ਹੈ?
ਨਾਲ ਹੋਈ ਹੈ ਤੇਰੀ। ਚੱਕ ਕੇ ਚੁੰਨੀ ਜੋ ਉੱਠ ਜਾਏਗੀ ਤੂੰ ਤਾਂ।
ਨਾ ਮੈਂ ਉੱਡ ਜੂ, ਮੈਂ ਕਿੱਥੇ ਉੱਡਣਾ ਇਸ ਉਮਰੇ ਹੁਣ।
ਮੈਨੂੰ ਨਹੀਂ ਪਤਾ, ਮੈਨੂੰ ਹੁਣੇ ਇੱਥੇ ਚਾਹੀਦਾ ਉਹ, ਜਿੱਥੋਂ ਮਰਜ਼ੀ ਬੁਲਾ।
ਤੂੰ ਵੀ ਤਾਂ ਕੋਈ ਗੌਰ ਕਰ ਲੈ, ਤੂੰ ਵੀ ਤਾਂ
ਮੈਂ ਕਿਉਂ ਗੌਰ ਕਰਾਂ? ਦੋਨੇ ਮਾਂ ਪੁੱਤਾਂ ਨੇ ਤੁਸੀਂ ਸ- ਘਰ ਸਿਰ ਤੇ ਚੱਕ ਰੱਖਿਆ।
ਲੈ, ਤੂੰ ਵੀ ਤਾਂ ਆਖਰ ਨੂੰ ਉਹਦਾ ਪਿਓ ਆ, ਜੇ ਮੁੰਡਾ ਘਰੋਂ ਗਿਆਗਾ ਗੱਭਰੂ ਆ ਗਾਹਾਂ ਦੀ।
ਚਮੜਾ ਹੈ ਕਿਹਨੇ ਹੈ? ਚੱਕਦੀਆਂ ਪੈਸੇ ਠਾਹ ਮਾਰਦੀਆਂ, ਦਸ ਹਜ਼ਾਰ ਦੇਤਾ, ਵੀਹ ਹਜ਼ਾਰ ਦੇਤਾ, ਕਦੇ ਪੰਜਾਹ ਹਜ਼ਾਰ ਦੇਤਾ, ਇੰਨੇ ਇੰਨੇ ਰੁਪਈਏ ਹੁੰਦੇ ਨੇ।
ਕੋਈ ਨਾ, ਤੂੰ ਵੀ ਹੁਣ ਮੇਰੇ ਤੇ ਪਾ ਕੇਰਾ ਮੁੰਡੇ ਨੂੰ ਤਾਂ ਭਾਲ ਲੈ, ਮੇਰੇ ਤੇ ਤਾਂ ਜਿਹੜਾ ਗੁੱਸਾ ਕੱਢਣਾ ਕੱਢ ਲਈ।
ਕੱਢੂਗਾ ਗੁੱਸਾ ਨਾਲੇ ਤੇਰੇ ਤੇ ਨਾਲੇ ਮੁੰਡੇ ਤੇ।
ਹਾਂ।
ਆਪਦੇ ਨੂੰ ਆਪੇ ਭਾਲ ਕੇ ਲਿਆ।
ਮੈਂ ਹੁਣ ਉਹਨੂੰ ਕਿੱਥੇ ਭਾਲਣ ਜਾਵਾਂ? ਹੁਣ ਚੰਡੀਗੜ੍ਹ 'ਚ ਮੈਂ ਇਕੱਲੀ ਜਾਵਾਂ? ਤੂੰ ਜਾ।
ਆਹੋ, ਚਾਰ ਚਪੇਰੇ ਮੈਨੂੰ ਮੂਹਰੇ ਡੰਗ ਲਿਆ ਕਰ।
ਹੁਣ ਫਿਰ ਤੈਨੂੰ ਨਾ ਟੰਗਾ, ਹੋਰ ਕਿਹਨੂੰ ਟੰਗਾ ਮੂਹਰੇ, ਹੋਰ ਹੁਣ ਕਿਸੇ ਨੂੰ ਆਊਗਾ।
ਖੜੀ ਹੋ ਚੁੱਪ ਕਰਕੇ ਪਾਣੀ ਦਾ ਗਲਾਸ ਲਿਆ ਦੇ, ਬਲੱਡ ਵਧਾ ਰੱਖਿਆ ਮੇਰਾ।
ਹਾਂ, ਤੇਰਾ ਤਾਂ ਵਧੀਆ ਹੀ ਰਹਿੰਦਾ ਗਾ, ਮੇਰਾ ਕਿਹੜੀ ਨਾ ਦੇਖ।
ਤੂੰ ਖੌਂਸਲੇ ਨਾ ਖਾ ਲਈ ਮੈਥੋਂ। ਤਾਂ ਦੁਖੀ ਕਰ ਰੱਖਿਆ ਦੋਨੇ ਮਾਂ ਪੁੱਤਾਂ ਨੇ। ਉਹ ਵੀ ਕੰਜਰ ਦਾ ਪਤਾ ਨਹੀਂ ਕਿੱਥੇ ਗਿਆ ਕਿੱਥੇ ਨਾ, ਵੀ ਤੂੰ ਫੋਨ ਤਾਂ ਚੱਕ ਲੈ ਸਾਡਾ, ਫੋਨ ਵੀ ਬੰਦ ਕਰ ਰੱਖਿਆ। ਜਾਨਾ ਮੈਂ ਚੰਡੀਗੜ੍ਹ।
ਕਿਹੜਾ ਕੰਮ ਕਰਨਾ ਸੀ ਹੁਣ, ਕਿਵੇਂ ਟਰਕਾਵਾਂ ਤੇ ਕਿਵੇਂ ਗੱਲ ਕਰਾਂ ਉਹਨਾਂ ਦੇ ਨਾਲ? ਜ਼ਬਾਨ ਤਾਂ ਹਿਲਾਇਆ ਆ ਉੱਥੇ ਜਾ ਕੇ ਵੀ ਦੋ ਦਿਨਾਂ ਵਾਸਤੇ ਕਹਿ ਦਿੰਨਾ ਭਾਈ। ਮਨਿੰਦਰ ਨੂੰ ਲਾਉਣਾ ਪੈਣਾ।
ਹੈਲੋ,
ਹੈਲੋ ਮਨਿੰਦਰ ਪੁੱਤ, ਸਤਿ ਸ੍ਰੀ ਅਕਾਲ ਪੁੱਤ, ਹੋ ਠੀਕ ਹੈ?
ਸਤਿ ਸ਼੍ਰੀ ਅਕਾਲ ਡੈਡੀ। ਮੈਂ ਤਾਂ ਜਮਾਂ ਠੀਕ ਆ, ਤੁਸੀਂ ਦੱਸੋ ਕਿਵੇਂ ਹੋ?
ਹਾਂ ਠੀਕ ਠਾਕ। ਹੋਰ ਰਾਜੀ ਖੁਸ਼ੀ ਸਾਰੇ ਬੱਚੇ?
ਸਾਰੇ ਵਧੀਆ ਨੇ। ਤੇ ਡੈਡੀ ਵੈਸੇ ਤੁਹਾਨੂੰ ਮੈਂ ਗੱਲ ਦੱਸਣੀ ਸੀ, ਵਧੀਆ ਹੋਇਆ ਤੁਸੀਂ ਆਪ ਹੀ ਫੋਨ ਲਾ ਲਿਆ ਮੈਨੂੰ।
ਹਾਂ ਦੱਸ ਭਾਈ।
ਤੁਸੀਂ ਮੈਨੂੰ ਕੱਲ ਸਮਝਾਇਆ ਸੀ ਨਾ ਤੂੰ ਲਾਡੀ ਨਾਲ ਗੱਲ ਕਰੀ।
ਹਾਂ ਹਾਂ
ਮੈਂ ਲਾਡੀ ਨੇ ਪਿਆਰ ਨਾਲ ਬਹਿ ਕੇ ਗੱਲ ਕੀਤੀ ਤੇ ਲਾਡੀ ਮੈਨੂੰ ਕਹਿੰਦਾ ਕੋਈ ਗੱਲ ਨਹੀਂ, ਮੈਂ ਸੋਚੂੰਗਾ। ਇੱਕ ਵਾਰ ਤਾਂ ਉਹਨੇ ਐਂ ਕਹਿਤਾ, ਬਸ ਹੌਲੀ ਹੌਲੀ ਉਹਦੇ ਦਿਮਾਗ 'ਚ ਹੁਣ ਮੈਂ ਅਹ, ਜੀਤੀ ਦੇ ਪ੍ਰਤੀ ਨਫ਼ਰਤ ਭਰੀ ਜਾਊਂਗੀ।
ਅੱਛਾ, ਬਸ ਪੁੱਤ ਮੈਂ ਤੈਨੂੰ ਗੱਲ ਦੱਸਤੀ ਨਾ, ਜਿਹੜੀ ਗੱਲ ਤੈਨੂੰ ਮੈਂ ਜਿਵੇਂ ਕਹੀ ਹੈ ਤੂੰ ਬਸ ਉਸੇ ਹਿਸਾਬ ਨਾਲ ਕਰੀ ਚੱਲ, ਤੂੰ ਵੇਖੀ ਜਾਈ ਹੁਣ ਬਣਦਾ ਕੀ ਹੈ। ਠੀਕ ਹੈ ਨਾ
ਠੀਕ ਹੈ ਡੈਡੀ। ਹਾਂਜੀ।
ਮਨਿੰਦਰ ਪੁੱਤ?
ਹਾਂਜੀ।
ਇੱਕ ਗੱਲ ਆਖਾਂ,
ਕੀ ਹੋ ਗਿਆ ਡੈਡੀ, ਪਰੇਸ਼ਾਨ ਲੱਗਦੇ ਹੋ?
ਅੱਜ ਪੁੱਤ ਤੇਰਾ ਡੈਡੀ ਤੇਰੇ ਤੋਂ ਕੋਈ ਹੱਲ ਮੰਗਦਾ, ਅੱਜ ਮੈਂ ਕਿਸੇ ਪਰੇਸ਼ਾਨੀ 'ਚ ਪੈ ਗਿਆ ਹੁਣ।
ਕੀ ਕੀ ਗੱਲ ਹੋ ਗਈ?
ਗੱਲ ਕੀ ਹੋਣੀ ਆ, ਉਹ ਜਿੱਧਰ ਜੀਤੀ ਦਾ ਰਿਸ਼ਤਾ ਦੇਖਿਆ ਸੀਗਾ
ਹਾਂਜੀ।
ਉੱਧਰ ਜਾ ਕੇ ਆਇਆਗਾ ਹੁਣ। ਅਸੀਂ ਤਾਂ ਦਿਨ ਪੱਕਾ ਕਰਨਾ ਸੀ, ਸਾਰੀ ਗੱਲਬਾਤ ਕਰਕੇ ਬੁੱਧਵਾਰ ਦੀ ਗੱਲ ਹੋ ਗਈ। ਜਦੋਂ ਹੋ ਗਈ ਭਾਈ ਉਹ, ਤੇ ਹੁਣ ਉਹ ਪਰਸੋਂ ਜਿਹੜਾ ਸੀਗਾ ਆਪਣਾ ਮੁੰਡਾ ਭੱਜ ਗਿਆ ਉਹਨਾਂ ਦਾ।
ਹਾਏ।
ਹੋਰ
ਫਿਰ ਡੈਡੀ ਹੁਣ ਮੈਂ ਤੇ ਤਾਂ ਕਰਦੇ ਤਿਆਰੀ ਕਰੀ ਜਾਂਦੇ, ਕਹਿੰਦੇ ਕੱਲ ਨੂੰ ਘਰ ਬਾਰ ਦੇਖ ਕੇ ਆਉਣਾ।
ਕੱਲ੍ਹ ਨੂੰ ਨਹੀਂ, ਤਿਆਰੀ ਤਾਂ ਹੁਣ ਕਰੀ ਜਾਂਦੇ ਆ। ਹੁਣ ਮੈਂ ਹੁਣ ਤੂੰ ਦੱਸ ਵੀ ਹੁਣ ਮੈਂ ਕੀ ਕਹਾਂ, ਕਿਵੇਂ ਕਰਾਂ? ਕੇਰਾਂ ਤਾਂ ਮੈਂ ਉਹਨਾਂ ਨੂੰ ਐਂ ਆਖਤਾ ਵੀ ਭਾਈ ਤੁਸੀਂ ਦੋ ਦਿਨ ਲਈ ਤਿੰਨ ਦਿਨ ਲਈ ਤੁਸੀਂ ਆਪਦਾ ਕਰ ਲਓ, ਤਿੰਨ ਦਿਨਾਂ ਬਾਅਦ ਸਾਨੂੰ ਮੁੰਡਾ ਇੱਥੇ ਹੋਣਾ ਚਾਹੀਦਾ, ਅਸੀਂ ਤੀਜੇ ਦਿਨ ਆਵਾਂਗੇ, ਦੋ ਦਿਨ ਤੁਹਾਡੇ ਕੋਲੇ ਆ। ਹੁਣ ਤੂੰ ਬ- ਹਾਂ ਤੂੰ ਹੁਣ ਪੁੱਤ ਇੰਨਾ ਕੁ ਕੰਮ ਤੂੰ ਸਾਂਭ ਹੁਣ ਆਪਦੀ ਸੱਸ ਨੂੰ ਤੇ ਬਾਕੀ ਸਾਰਿਆਂ ਨੂੰ ਵੀ ਐਂ ਕਰਕੇ ਭਾਈ ਕਹਿ ਕੇ ਕੋਈ ਗੱਲਬਾਤ ਹੋ ਗਈ ਹਨਾ ਵੀ ਦੋ ਦਿਨ ਲੇਟ ਆਪਾਂ ਕਰਾਂਗੇ।
ਡੈਡੀ ਹੁਣ ਡੈਡੀ ਮੈਂ ਹੁਣ ਇਹਨਾਂ ਨੂੰ ਕੀ ਕਹਾਂ ਬੱਚੀ, ਮੈਂ ਤਾਂ ਮੈਂ ਤਾਂ ਐਂ ਸੀਗਾ ਵੀ ਆਪਣੇ ਕੋਲ ਰਾਹ ਹੀ ਆ ਤੇ ਲੈ ਮੁੰਡਾ ਭੱਜ ਕਾਹਤੋਂ ਗਿਆ, ਗੱਲ ਕੀ ਹੋ ਗਈ?
ਪੁੱਤ ਮੈਂ ਤਾਂ ਆਪ ਪਤਾ ਹੀ ਨਹੀਂ, ਗੱਲ ਹੀ ਨਹੀਂ ਪਤਾ ਲੱਗੀ ਇਹਨਾਂ ਨੂੰ, ਉਹਨਾਂ ਨੂੰ ਆਪ ਬੌਲਿਆਂ ਨੂੰ ਕੁਛ ਨਹੀਂ ਪਤਾ, ਉੱਗ ਸੁੱਗ ਨਹੀਂ ਨਿਕਲੀ ਕਿਸੇ ਗੱਲ ਦੀ। ਮੈਂ ਤਾਂ ਕਹਿਤਾ ਸੀ, ਮੈਂ ਕਿਹਾ ਮੈਨੂੰ ਦੱਸੋ ਕਿਤੇ ਕੋਈ ਕੁੜੀ ਦਾ ਚੱਕਰ ਤਾਂ ਨਹੀਂ, ਕਿਤੇ ਵਿਆਹ ਕਰਾ ਕੇ ਆ ਜਾਏ ਤੁਸੀਂ, ਜਮਾਂ ਸਭ ਕੁਝ ਧਰਿਆ ਧਰਾਇਆ ਰਹਿ ਜੇ।
ਹੂੰ।
ਮਾਂ ਤਾਂ ਰੋਂਦੀ ਸੀ, ਪਤਾ ਨਹੀਂ ਹੁਣ ਉਹ ਆਪ ਭਾ- ਕਿਵੇਂ ਉਹ ਆ ਉਹ।
ਡੈਡੀ, ਮੇਰੀ ਗੱਲ ਸੁਣ, ਜੇ ਤੇ ਮੈਂ ਇਹਨਾਂ ਨੂੰ ਸਿੱਧਾ ਕਹੂੰਗੀ ਵੀ ਅਮ, ਦਿਨ ਜਾਂ ਟਾਲੂੰਗੀ, ਫਿਰ ਤਾਂ ਸ਼ੱਕ ਕਰਨਗੇ।
ਹਾਂ,
ਮੈਂ ਕਰਦੀ ਆ, ਮੈਂ ਇਹਨਾਂ ਨੂੰ ਡਰਾਮਾ ਕਰਦੀ, ਮੈਂ ਹੀ ਬਿਮਾਰ ਹੋ ਜਾਂਦੀ ਆ ਵੀ ਇਹ ਆਪ ਹੀ ਕਹਿ ਦੇਣਾ।
ਚੱਲ ਤੂੰ ਤੂੰ ਕੁਛ ਜਿਵੇਂ ਮਰਜ਼ੀ ਕਰ ਪੁੱਤ, ਬਸ ਮੈਂ ਤੈਨੂੰ ਕਹਿਤਾ ਵੀ ਇਹ ਗੱਲ ਤੂੰ ਸਾਂਭ ਲੈ ਐਤਕੀ। ਦੇਖ ਮੈਂ ਤੈਨੂੰ ਹਰ ਵਾਰੀ ਹਰ ਮੁਸੀਬਤ ਚੋਂ ਕੱਢ ਲੈਣਾ ਪੁੱਤ, ਐਤਕੀ ਮੈਂ ਫਸ ਗਿਆ ਹਨਾ, ਤੇ ਹੁਣ ਮੈਨੂੰ ਤਾਂ ਸੁੱਝਿਆ ਹੀ ਨਹੀਂ ਕੁਛ, ਮੈਨੂੰ ਤਾਂ ਕੋਈ ਸੁੱਝਿਆ ਨਹੀਂ, ਕੋਈ ਕੋਈ ਦਿਮਾਗ 'ਚ ਨਹੀਂ ਗੱਲ ਆਈ ਵੀ ਕੀ ਗੱਲਬਾਤ ਕਰੀਏ ਤੇ ਕੀ ਉਹ ਕਰ ਗਿਆ ਹਨਾ।
ਨਾ ਨਾ ਡੈਡੀ, ਕੋਈ ਗੱਲ ਨਹੀਂ। ਨਾ ਨਾ ਡੈਡੀ, ਮੈਂ ਤੁਹਾਡੇ ਨਾਲ ਆ, ਤੁਸੀਂ ਫਿਕਰ ਨਾ ਕਰੋ, ਇਹਨਾਂ ਨੂੰ ਤਾਂ ਮੈਂ ਆਪੇ ਰੋਕ ਲੂੰਗੀ ਮੈਂ।
ਨਹੀਂ, ਇੱਕ ਮਿੰਟ ਮੇਰੀ ਗੱਲ ਸੁਣੀ, ਇੱਕ ਗੱਲ ਸੁਣ, ਤੂੰ ਹਾਂ ਛੱਡ ਵੀ ਤੂੰ ਬਿਮਾਰ ਹੁੰਨੀ ਆ, ਤੇਰੇ ਤੇ ਗੱਲ ਪਾ ਦੇਣਗੇ ਇਹ ਜਾਣ ਕੇ ਕੱਲ ਨੂੰ ਗੱਲਬਾਤ ਹੋਈ।
ਹਾਂਜੀ ਹਾਂਜੀ।
ਤੂੰ ਆਪਾਂ ਗੱਲ ਹੀ ਕੋਈ ਹੋਰ ਕਰਦੇ ਆ, ਆਪਾਂ ਕਹਿ ਦਿੰਦੇ ਆ ਵੀ ਇਹਦੀ ਭਾਈ ਤਾਈ ਮਰ ਗਈ,
ਹਾਂਜੀ। ਕੀ ਕੀ ਅਹ ਮੁੰਡਿਆਂ ਨੇ।
ਮੁੰਡੇ ਵਾਲੇ ਮੁੰਡੇ ਦੀ ਤਾਈ ਮਰ ਗਈ, ਤੇ ਉਹ ਕਹਿੰਦੇ ਵੀ ਦੋ ਦਿਨ ਰੁਕ ਜਾਓ ਭਾਈ, ਵੀ ਐਂ ਕਰਕੇ ਦੋ ਚਾਰ ਦਿਨ ਹੁਣ, ਤੇ ਫਿਰ ਉਸ ਤੋਂ ਬਾਅਦ ਨਾਲੇ ਤਾਂ ਆਪਾਂ ਨੂੰ ਹਫ਼ਤੇ ਦਾ ਟਾਈਮ ਮਿਲ ਜੂਗਾ
ਹਾਂ ਡੈਡੀ, ਆਹ ਗੱਲ ਵੀ ਜਮਾਂ ਠੀਕ ਹੈ।
ਹੈ। ਜੇ ਕੋਈ ਗੱਲਬਾਤ ਹੋਈ ਆਪਾਂ ਦੋ ਦਿਨਾਂ ਤਿੰਨ ਦਿਨਾਂ 'ਚ ਨਾ ਗੱਲਬਾਤ ਦੁਬਾਰਾ ਬਣੀ, ਕਿਉਂਕਿ ਇਹ ਕਹਿਣਗੇ ਵੀ ਦਵਾਈ ਦਵਾ ਦੇਣਾ ਠੀਕ ਹੋ ਜਾਏਗੀ ਦੋ ਦਿਨਾਂ 'ਚ। ਅੱਛਾ ਜੇ ਨਾ ਗੱਲਬਾਤ ਨਹੀਂ, ਆਪਣੇ ਸਿੱਧਾ ਆਪਣੇ ਕੋਲ ਦਸ ਦਿਨਾਂ ਦਾ ਟਾਈਮ ਮਿਲ ਜੂ ਆਪਾਂ ਨੂੰ, ਭੋਗ ਤੋਂ ਬਾਅਦ ਗੱਲ ਕਰਨਗੇ ਵੀ ਉਹ ਹਨਾ।
ਹੂੰ। ਹਾਂ, ਵੀ ਭੋਗ ਹੋਊਗਾ, ਉਹ ਹੋਊਗਾ ਸਿਸਟਮ ਹਨਾ।
ਬਸ ਹੁਣ ਬਸ ਤੂੰ ਹੁਣ ਐਂ ਕਹਦੇ ਵੀ ਭਾਈ ਮੁੰਡੇ ਦੀ ਤਾਈ ਮੁੱਕ ਗਈ, ਤੇ ਵੀ ਉਹ ਹਜੇ ਕਹਿੰਦੇ ਵੀ ਐਂ ਕਰਕੇ ਵੀ ਆਪਾਂ ਦੇਖਦੇ ਵੀ ਥੋੜ੍ਹਾ ਰੁੱਕ ਕੇ ਕਰਾਂਗੇ ਆਹ ਕੰਮ ਨਿਬੇੜ।
ਹਾਂ ਹਾਂ, ਇਹ ਗੱਲ ਜਮਾਂ ਠੀਕ ਹੈ ਡੈਡੀ। ਡੈਡੀ, ਮੇਰੀ ਗੱਲ ਸੁਣੋ, ਮੁੰਡਾ ਆ ਤਾਂ ਜਾਊਗਾ ਨਾ ਘਰੇ, ਫਿਰ ਤਾਂ ਆਪਾਂ ਦਸ ਦਿਨ ਦੀ ਟਾਲ ਦਾਂਗੇ।
ਹਾਂ ਇਹ ਪੁੱਤ ਮੈਂ
ਜੇ ਮੁੰਡੇ ਨੇ ਕੱਲ ਕੋਈ ਹੋਰ ਕਾਰਨਾਮਾ ਕਰ ਲਿਆ, ਫਿਰ ਕੀ ਕਰਾਂਗੇ?
ਉਹ ਮੈਂ ਤਾਂ ਹੁਣ ਆਹੀ ਤਾਂ ਮੈਂ ਕਹੀ ਜਾਂਦਾ ਸੀ, ਜਿੱਥੇ ਸਾਡੀ ਗੱਲ ਖੁੱਲੀ ਸੀ ਜਿਹਦੇ ਨਾਲ ਉਹਦੇ ਨਾਲ ਤਾਂ ਆਹ ਗੱਲ ਹੋ ਗਈ, ਹੁਣ ਉਹ ਤਾਂ ਆਪ ਪਰੇਸ਼ਾਨ ਹੋਏ ਪਏ ਆ। ਹੁਣ ਦੇਖਦਾ ਵੀ ਗੱਲ ਬਣਦੀ ਕੀ ਆ, ਮੈਂ ਤਾਂ ਉਹਨਾਂ ਨੂੰ ਕਹਿ ਕੇ ਆਇਆ ਜਿੱਤਾ ਹੋ ਗਿਆ, ਆਪਾਂ ਦੋ ਤਿੰਨ ਦਿਨਾਂ 'ਚ ਪਤਾ ਲੱਗ ਹੀ ਜਾਊਗਾ, ਨਹੀਂ ਫਿਰ ਕੋਈ ਹੋਰ ਕੋਈ ਹੀਲਾ ਕਰਾਂਗੇ।
ਹੂੰ। ਮੈਂ ਵੀ ਆਹੀ ਕਹਿੰਦੀ ਸੀ ਵੀ ਆਪਾਂ ਕਿਹੜਾ ਉਹਨਾਂ ਨੂੰ ਹਜੇ ਘਰ ਬਾਰ ਦਿਖਾਇਆ ਜਾਂ ਆਪਾਂ ਉਹਨਾਂ ਨੂੰ ਨਾਮ ਦੱਸਿਆ, ਮਾਂ ਪਿਓ ਜਾਂ ਪਿੰਡ ਦੱਸਿਆ ਆਪਾਂ ਕੁਛ।
ਹਾਂ
ਆਪਾਂ ਕੁਛ ਨਹੀਂ ਹਜੇ ਕੀਤਾ ਵੀ ਆਪਾਂ ਕੋਈ ਜ਼ਰੂਰਤ ਨਹੀਂ, ਆਪਾਂ ਜੇ ਇਧਰੋਂ ਨਾ ਕੋਈ ਕੰਮ ਬਣੇ ਕੋਈ ਬਾਈ
ਅਬ ਉਦੋਂ ਮੈਂ ਮੈਂ ਹੋਰ ਭਾਲੂ, ਬਸ ਠੀਕ ਆ ਠੀਕ ਆ, ਆਪਾਂ ਕੇਰਾ ਉਹਨਾਂ ਨੂੰ ਹਫਤੇ ਦਾ ਟਰਕਾ ਇਹਨਾਂ ਨੂੰ ਕੇਰਾ, ਉਦੋਂ ਮੁੜ ਕੇ ਉਹਨੇ ਟਾਈਮ 'ਚ ਜੇ ਤਾਂ ਇੱਧਰ ਬਣੀ ਗੱਲ ਤਾਂ ਠੀਕ ਆ, ਨਹੀਂ ਮੈਂ ਕੋਈ ਹੋਰ ਭਾਲ ਲੈਣਾ।
ਹਾਂ। ਬਸ ਠੀਕ ਹੈ ਡੈਡੀ, ਐਂ ਕਰਦੀ ਆ, ਇੱਥੇ ਮੈਂ ਆਪੇ ਸਾਂਭ ਲੈਂਦੀ ਹਾਂ, ਬਸ ਤੁਸੀਂ ਉੱਧਰ ਮਾੜਾ ਜਿਹਾ ਗੌਰ ਕਰੋ, ਜੇ ਉਹ ਕੰਮ ਹੁੰਦਾ ਤਾਂ ਬਾਹਲੀ ਵਧੀਆ ਗੱਲ ਆ ਆਪਣੀ।
ਠੀਕ ਬਸ ਬਸ ਠੀਕ ਆ ਠੀਕ ਆ ਪੁੱਤ।
ਠੀਕ ਹੈ ਡੈਡੀ, ਠੀਕ ਹੈ।
ਹਾਂ ਚੱਲ ਠੀਕ ਆ, ਬਸ ਤੂੰ ਹੁਣ ਮੇਰੀ ਗੱਲ ਸੁਣ, ਆਪੇ ਸਾਂਭ ਲਈ, ਚੱਲ ਧਿਆਨ ਰੱਖੀ ਆਪਦਾ ਚੰਗਾ, ਹੁਣ ਟੈਨਸ਼ਨ ਹੋਰ ਮੇਰੇ ਤਾਂ।
ਡੈਡੀ, ਤੁਹਾਡੀ ਗੱਲ ਨਾ ਜਮਾਂ ਸਹੀ ਸੀਗੀ, ਤੁਹਾਨੂੰ ਪਤਾ ਜੀਤੀ ਨਾ ਲਾਡੀ ਨੂੰ ਲੁੱਤੀਆਂ ਲਾਉਣ ਵੀ ਲੱਗ ਗਈ। ਮੈਂ ਇੱਕ ਦੋ ਵਾਰੀ ਜੀਤੀ ਨਾਲ ਲੜ ਪਈ ਤੇ ਲਾਡੀ ਨੂੰ ਦੱਸਤਾ, ਲਾਡੀ ਨੂੰ ਲੜਵਾਤਾ ਮੇਰੇ ਨਾਲ ਜੀਤੀ ਨੇ।
ਤੇ ਮੈਂ ਤੈਨੂੰ ਕੀ ਕਿਹਾ ਸੀ ਉਦੋਂ, ਤੈਨੂੰ ਕਿਹਾ ਸੀ ਨਾ, ਮੈਂ ਕਿਹਾ ਪੁੱਤ ਤੂੰ ਸਮਝ, ਇਹ ਤੂੰ ਹੋਰ ਪਾਸੇ ਧਿਆਨ ਨਾਲ ਤੁਰੀ ਫਿਰਦੀ ਆ, ਇੱਥੇ ਗੱਲਾਂ ਹੋਰ ਹੋਈਆਂ ਪਈਆਂ ਨੇ। ਧੀ ਤਾਂ ਉਹੀ ਗੱਲ ਸ਼ਿੰਦਰਪਾਲ ਦੀ ਆ ਨਾ, ਹੈਂ ਫੋਨ ਤਾਂ ਉਹੀ ਹੈ ਉਹੀ ਹੈ, ਤੂੰ ਕਿੱਥੋਂ ਬਣੂ ਇਹ।
ਹਾਂ, ਫੋਨ ਤਾਂ ਉਹਦਾ ਹੀ ਆ।
ਚੱਲ ਹਾਂ ਕੋਈ ਨਹੀਂ ਪੁੱਤ, ਕਰਦਾ ਮੈਂ,
ਨਹੀਂ ਬਣਦੀ। ਕੋਈ ਗੱਲ ਨੀ, ਇਹਦਾ ਹੱਲ ਤਾਂ ਆਪਾਂ ਕਰ ਲਾਂਗੇ ਪਿਓ ਦੀ।
ਬਸ ਤੂੰ ਆਹ ਹੱਲ ਕਰ, ਬਾਕੀ ਦੇਖਦੇ ਹਾਂ।
ਠੀਕ ਹੈ ਡੈਡੀ, ਠੀਕ ਹੈ।
ਚੰਗਾ ਹੇ ਰੱਬ ਸੱਚਿਆ, ਆਹ ਹੱਲ ਹੋ ਜਾਵੇ ਬਸ, ਬਾਕੀ ਜਿਵੇਂ ਤੈਨੂੰ ਮਨਜ਼ੂਰ ਆ ਠੀਕ ਆ। ਬਸ ਹੁਣ ਬਸ ਔਖਾ ਸੌਖਾ ਕਿਰਾ ਦੋ ਦਿਨ ਲੰਘਾ ਦੇ ਨਾ ਮੇਰੇ, ਬਾਕੀ ਤਾਂ ਮੈਂ ਫਿਰ ਜੇ ਮੈਨੂੰ ਦਸ ਦਿਨ ਮਿਲ ਗਏ ਫੇਰ ਤਾਂ ਮੈਂ ਕੁਛ ਦਾ ਕੁਛ ਕਰ ਦੂੰਗਾ। ਹਾਂ।
ਤੇਰੀ ਭੈਣ ਨੂੰ ਫੋਨ ਲਾ ਕੇ ਪੁੱਛ ਲੈ, ਉੱਥੇ ਨਾ ਵਗ ਗਿਆ ਹੋਵੇ।
ਗੱਲ ਤਾਂ ਤੇਰੀ ਸੱਚ ਹੈ, ਮੈਂ ਤਾਂ ਉਹਨਾਂ ਨੂੰ ਫੋਨ ਲਾ ਕੇ ਪੁੱਛੀ ਨਹੀਂ ਜਮੀ।
ਤੇ ਤੜਕੇ ਦੀ ਬੈਠੀ ਆ, ਕੁਛ ਲਾਏਂਗੀ ਫੋਨ ਕਿਸੇ ਨੂੰ ਫੇਰ ਹੀ ਪਤਾ ਲੱਗੂ।
ਹੁਣੀ ਲਾਉਣੀ ਆ, ਫੜ ਜਾ।
ਤਾਂ ਮੇਰੇ ਸਾਲੇ ਦਾ ਐ ਨਹੀਂ ਪਤਾ ਗਿਆ ਕਿੱਥੇ ਹੈਗਾ।
ਚੁੱਪ ਕਰ, ਬੋਲੀ ਨਾ।
ਉਹ ਨਹੀਂ ਬੋਲਦਾ, ਫੋਨ ਤਾਂ ਲਾ ਲੈ।
ਹੈਲੋ, ਸਤਿ ਸ਼੍ਰੀ ਅਕਾਲ ਭੈਣੇ। ਹਾਂ ਵਧੀਆ, ਠੀਕ ਆ, ਤੁਸੀਂ ਦੱਸੋ, ਤੁਸੀਂ ਠੀਕ ਹੋਗੇ? ਅੱਛਾ, ਜੱਸ ਪਹੁੰਚ ਗਿਆ ਤੇਰੇ ਕੋਲੇ? ਪਹੁੰਚੇ ਨੀ? ਅੱਛਾ, ਨਹੀਂ ਉਹ ਤਾਂ ਕਈ ਦਿਨਾਂ ਦਾ ਹੀ ਕਹੀ ਜਾਂਦਾ ਸੀ ਮੈਂ ਤਾਂ ਮਾਸੀ ਕੋਲੇ ਮਿਲ ਕੇ ਆਉਣਾ। ਮੈਂ ਆਖਿਆ ਵੀ ਅੱਜ ਵਗ ਗਿਆ ਹੋਊਗਾ, ਮੈਂ ਕਿਹਾ ਕੱਪੜੇ ਜੇ ਪ੍ਰੈਸ ਕਰੀ ਜਾਂਦੇ ਸੀ ਤੜਕੇ, ਕਹੀ ਜਾਂਦਾ ਸੀ ਆਖ ਮੈਂ ਮਾਸੀ ਕੋਲੇ ਜਾ ਕੇ ਆਉਣਾ। ਮਾਸੀ ਮੈਂ ਕਿਹਾ ਭਾਈ ਲਾਇਆ ਦੋ ਦਿਨ ਹੈ, ਤੇ ਮੈਂ ਤਾਂ ਆਖਿਆ ਕਿਤੇ ਵਗ ਗਿਆ ਹੋਊ ਤੇਰੇ ਕੋਲੇ। ਤੇ ਹਾਂ ਨਾ ਉਹਨੇ ਤੜਕੇ ਨਹੀਂ ਦੱਸਿਆ ਸੀ ਮੈਨੂੰ, ਕੱਲ ਕਹਿੰਦਾ ਸੀ, ਤੇ ਹੁਣ ਉਹਦਾ ਬੈਗ ਹੈ ਨਹੀਂ ਸੀ। ਮੈਂ ਆਖਿਆ ਵੀ ਗਿਆ ਉਹ ਤੇਰੇ ਕੋਲੇ, ਤਾਂਹੀਓ ਪੁੱਛ ਲਿਆ ਭੈਣੇ ਤੈਨੂੰ ਮੈਂ। ਤੇ ਜਦੋਂ ਉਹ ਆ ਗਿਆ ਨਾ, ਹਾਂ ਹਾਂ ਜਦੋਂ ਆ ਗਿਆ ਤੂੰ ਮੈਨੂੰ ਫੋਨ ਕਰਦੀ ਚੰਗਾ, ਫਿਰ ਟੈਨਸ਼ਨ ਜੀ ਰਹਿੰਦੀ ਹੈ ਜਵਾਕ ਦੀ। ਨਾ ਕੋਈ ਨਾ ਭੈਣੇ, ਠੀਕ ਹੈ ਠੀਕ ਹੈ।
ਕੀ ਕਹਿੰਦੀ?
ਹੈ ਨਹੀਂ ਉਹਦੇ ਕੋਲੇ ਤਾਂ।
ਉੱਥੇ ਵੀ ਨਹੀਂ ਗਿਆ?
ਹਾਂ, ਮੈਂ ਉਹਨੂੰ ਪੁੱਛਦੀ ਹਾਂ, ਬੀਬੀ ਨਾਲ ਉਹਨੂੰ ਪੁੱਛਦੀ ਹਾਂ, ਕੀ ਪਤਾ ਉਹਦੇ ਕੋਲ।
ਹਾਂ ਭੈਣ ਨੂੰ ਲਾ ਫੋਨ।
ਹਾਂ ਉਹਨੂੰ ਲਾਉਂਦੀ ਹਾਂ।
ਕੀ ਹੈ, ਦੱਸੀ ਨਾ, ਗੱਲ ਨਾ ਕਰਦੀ ਕਿਤੇ।
ਮੈਂ ਮੈਂ ਕਿੱਥੇ ਦੱਸਦੀ ਆਂਗੀ, ਤੈਨੂੰ ਪਤਾ ਤਾਂ ਹੈਗਾ ਜੇ ਦੱਸਣਾ ਹੁੰਦਾ ਮੈਂ ਆਪਦੀ ਭੈਣ ਨੂੰ ਨਾ ਦੱਸ ਦਿੰਦੀ।
ਚੰਗਾ ਫੋਨ ਲਾ ਲੈ, ਫੋਨ ਲਾ ਲੈ, ਬਾਹਲੀ ਪਕਾਈ ਨਾ ਮਾਰ।
ਹਾਂ
ਵਿਆਹ ਕਿੱਥੇ ਹੋਇਆ?
ਹੈਲੋ, ਹਾਂ ਸਤਿ ਸ੍ਰੀ ਅਕਾਲ। ਵਧੀਆ ਵਧੀਆ ਠੀਕ ਆ, ਤੂੰ ਦੱਸ, ਤੂੰ ਠੀਕ ਆਂਗੀ? ਹੋਰ ਘਰ ਪਰਿਵਾਰ ਠੀਕ ਆ ਸਾਰਾ? ਅੱਛਾ ਠੀਕ ਆ, ਕੰਮ ਜੇ ਕਰੀ ਜਾਂਦੇ। ਤੇ ਅ, ਜੱਸ ਨੇ ਜੱਸ ਆ ਗਿਆ ਤੇਰੇ ਕੋਲੇ? ਆਇਆ ਨਹੀਂ? ਤੇ ਅ, ਨਹੀਂ ਨਹੀਂ ਦੱਸ ਕੇ ਗਿਆ ਹੈ, ਲੈ ਹਾਏ ਦੇਖ ਲੈ, ਉਹ ਕਹਿੰਦਾ ਮੇਰੀ ਭੂਆ ਕੋਲੇ ਜਾ ਕੇ ਆਉਣਾਗਾ। ਮੈਂ ਕਿਹਾ ਚੱਲ ਭਾਈ ਲਾਇਆ ਦੋ ਦਿਨ ਹੈ, ਤੇ ਬਾਲੀ ਬਰਿਆਗ ਜਾ ਕਰੀ ਜਾਂਦੀ, ਤੂੰ ਤਾਂ ਦੇਖਾ ਆਉਂਦੀ ਨਹੀਂ ਹੈਗੀ ਫਿਰ ਲਾਹੌਰ। ਮੈਂ ਆਖਿਆ ਤੇਰੀ ਭੂਆ ਤਾਂ ਭਾਈ ਕੰਮਾਂ ਦੀ ਲਾਦੜੂ ਆ ਗਈ, ਉਹ ਨਹੀਂ ਆਉਂਦੀ ਹੈਗੀ ਪੁੱਤ, ਤੂੰ ਹੀ ਲਾਇਆ ਦੋ ਦਿਨ। ਹਾਂ ਤੇ ਅੱਛਾ ਚੱਲ ਕੋਈ ਨਾ, ਜਦੋਂ ਪਹੁੰਚ ਗਿਆ ਨਾ ਜੱਸ ਮੈਨੂੰ ਫੋਨ ਕਰਦੀ। ਚੱਲ ਚੰਗਾ। ਤੇ ਮ, ਹਾਂ ਹਾਂ ਜਦੋਂ ਪਹੁੰਚ ਗਿਆ ਨਾ ਜੱਸ ਮੈਨੂੰ ਫੋਨ ਕਰਦੀ, ਤੈਨੂੰ ਪਤਾ ਫਿਰ ਜਵਾਕ ਦੀ ਫਿਕਰ ਰਹਿੰਦੀ ਹੈ। ਹੋਰ ਹਾਂ ਚੱਲ ਠੀਕ ਹੈ, ਕੋਈ ਨਾ ਤੂੰ ਵੀ ਮਾਰ ਲਿਆ ਕਰ ਗੇੜਾ, ਤੂੰ ਵੀ ਨਹੀਂ ਆਉਂਦੀ ਹੈਗੀ। ਚੰਗਾ।
ਕੀ ਕਹਿੰਦੀ ਭੈਣ?
ਉਹਦੇ ਕੋਲੇ ਵੀ ਨਹੀਂ ਹੈਗਾ, ਮੈਂ ਤਾਂ ਬਹਾਨੇ ਨਾਲ ਪੁੱਛਿਆ ਸੀਗਾ।
ਉੱਥੇ ਵੀ ਨਹੀਂ ਗਿਆ। ਕਿੱਥੇ ਹੋਇਆ ਫਿਰ? ਮੈਂ ਤਾਂ ਸਾਰੇ ਉਹਦੇ ਦੋਸਤਾਂ ਮਿੱਤਰਾਂ ਨੂੰ ਫੋਨ ਕਰ ਲਿਆ ਜਿਨ੍ਹਾਂ ਦੇ ਮੇਰੇ ਕੋਲ ਨੰਬਰ ਸੀਗੇ। ਨਾ ਮੇਰੇ ਕੋਲ ਤਾਂ ਨਹੀਂ ਆਇਆ ਜੀ, ਮੇਰੇ ਕੋਲ ਨਹੀਂ ਆਇਆ। ਇੱਕ ਸੱਚ ਹੋਰ ਹੈ,
ਮੈਨੂੰ ਤਾਂ ਨਾ ਹਾਂ,
ਉਹ ਕਰਾਲੀ ਕੋਲੇ ਪਿੰਡ ਸੀ ਕਿ ਕਰਾਲੀ ਹੈ ਉੱਥੇ, ਬੰਟੀ ਕਹਿੰਦਾ ਸੀ ਕਿ ਹੈਪੀ ਕਹਿੰਦਾ ਸੀ ਮੁੰਡਾ ਉਹ?
ਹੈਪੀ ਕਹਿੰਦਾ ਸੀ।
ਕਰਾਲੀ ਪਿੰਡ ਹੈ ਕਿ ਹੋਰ ਹੈ?
ਨਹੀਂ ਨਹੀਂ, ਆਹੀ ਆ ਕਕਰਾਲੀ ਹੋਈ ਐ। ਮੈਨੂੰ ਤਾਂ ਅੱਗ ਲੱਗਣਾ ਛੇਤੀ ਪਿੰਡ ਦਾ ਨਾਮ ਵੀ ਨਹੀਂ ਆਉਂਦਾ।
ਉਹਦਾ ਕੋਈ ਨੰਬਰ ਨੰਬਰ ਹੈਗਾ ਤੇਰੇ ਕੋਲ?
ਤੇ ਹਾਂ, ਨੰਬਰ ਤਾਂ ਮੇਰੇ ਕੋਲੇ ਪਿਆ ਗਾ, ਪਰ ਮੈਂ ਤਾਂ ਕਦੇ ਉਹਨੇ ਊਂ ਤਾਂ ਫੀਡ ਤਾਂ ਕਰਿਆ ਹੋਇਆ। ਮੇਰੇ ਮੰਮੀ ਵੀ ਕਦੇ ਕ- ਮੈਂ ਨੇਰਾ ਸਵੇਰਾ ਹੋ ਜੇ ਮੈਨੂੰ ਫੋਨ ਮਾਰ ਲਈ, ਮੈਂ ਉਹਦੇ ਨਾਲ ਹੁੰਨਾਗਾ।
ਮੈਂ ਤਾਂ ਐਂ ਕਹਿ ਮੈਂ ਤਾਂ ਐਂ ਕਹਿਣਾ, ਆਪਾਂ ਫੋਨ ਨਹੀਂ ਕਰਦੇ, ਮੈਂ ਸਿੱਧਾ ਜਾਵਾਂਗੀ ਜਾਣਾ ਉੱਥੇ।
ਹਾਂ, ਗੱਲ ਸਹੀ ਹੈ। ਤੇ ਕੀ ਪਤਾ
ਜੇ ਫੋਨ ਕਰਤਾ ਬਹਾਨਾ ਲਾ ਦੂ ਕੋਈ,
ਜੇ ਉੱਥੇ ਹੋਇਆ ਨਾ ਮਨ ਕਰੇ ਫੇਰ ਵੀ ਟਲਕੇ ਵਗ ਜੇ, ਉੱਥੋਂ ਬਾਗੇ ਜਾਵੇ ਪਹਿਲਾਂ।
ਤੜਕੇ ਵਗ ਜੂ। ਹਾਂ,
ਹਾਂ ਵੀ ਮੈਨੂੰ ਉਰੇ ਦੇਖਣ ਆਉਂਦੇ ਨੇ, ਤੂੰ ਫੋਨ ਨਾ ਕਰ, ਆਪਾਂ ਫੋਨ ਨਹੀਂ ਲਾਉਂਦੇ ਤੂੰ।
ਸਿੱਧਾ ਹੀ ਜਾਵਾਂ,
ਹਾਂ, ਆਪਾਂ ਸਿੱਧੇ ਹੀ ਚੱਲ।
ਹੁਣੀ ਜਾਵਾਂਗੇ, ਤੜਕੇ ਜਾਵਾਂ।
ਤੜਕਾ ਕਦੋਂ ਆਇਆ ਹੈ? ਹੈਂ, ਤੂੰ ਹੁਣੇ ਚੱਲਗਾ, ਹੁਣੇ ਜਵਾਕ ਨੂੰ ਦੇਖ ਕੇ ਆ।
ਚੱਲ ਫਿਰ ਮੈਂ ਜਾਣਾ, ਉੱਥੋਂ ਲੈ ਕੇ ਆਉਣਾ, ਪਤਾ ਕੀ ਹੈ ਉੱਥੇ ਹੋਵੇ।
ਨਾਲੇ ਮੇਰੀ ਗੱਲ ਸੁਣ, ਜੇ ਮੁੰਡਾ ਉੱਥੇ ਮਿਲ ਗਿਆ ਨਾ, ਉਹੀ ਨਾ ਉਹਨੂੰ ਭੱਜ ਭੱਜ ਪਈ ਜਾਈ ਬੜਿਆ।
ਨਾਲੇ ਨਾ ਬਾਹਲੀ ਭਕਾਈ ਨਾ ਮਾਰ, ਮੇਰੀ ਗੱਲ ਸੁਣ ਲੈ। ਜੇ ਉੱਥੋਂ ਨਾ ਮੁੰਡਾ ਮਿਲਿਆ ਨਾ, ਨਾਲੇ ਮੈਂ ਤੈਨੂੰ ਕੁੱਟੂ, ਨਾਲੇ ਮੁੰਡੇ ਨੂੰ ਕੁੱਟੂ।
ਆਹੋ, ਮੈਨੂੰ ਕੁੱਟ ਲਾ ਪਹਿਲਾਂ। ਹਾਂ, ਮੈਨੂੰ ਕੁੱਟ ਕੇ ਤੈਨੂੰ ਮਿਲ ਜੂ ਕੁਛ? ਮਿਲਣਾ ਤਾਂ ਕੁਛ ਨਹੀਂ।
ਮਿਲ ਜੂ ਮਿਲ ਜੂ। ਕੱਲ ਨੂੰ ਜੇ ਹੋਰ ਲੈ ਕੇ ਬਿਠਾਤੀ, ਨਾਲੇ ਉਹਨੂੰ ਕਰੋਂ, ਨਾਲੇ ਕੱਢੂ ਤੈਨੂੰ। ਨਾ ਮੈਂ ਉਹਰਾ ਜ਼ਮੀਨ ਦਾ ਦੇਵਾਂ ਤੈਨੂੰ, ਦੋਨੇ ਮਾਂ ਪੁੱਤਾਂ ਨੂੰ ਮੈਂ ਬੇਦਖਲ ਕਰਾ ਦੂੰ, ਸਮਝ ਗਈ?
ਆਹੋ, ਹੋਰ ਤੇ ਤੂੰ ਸੁਣੀ ਕੀ ਸਕਦੀ ਆ? ਕਰਾ ਬੇਦਖਲ ਕਰਾ, ਹੋਰ ਤੇ ਤੂੰ ਕੁਛ ਨਹੀਂ ਬਣਦਾ ਹੈਗਾ। ਇੱਥੇ ਕੱਲਾ ਰਹੀ ਚੌੜਾ ਹੋ ਕੇ ਫਿਰ। ਹਾਂ, ਜਦੋਂ ਅਸੀਂ ਨਾ ਘਰ ਚ ਹੋਏ ਕਰੇਗਾ ਕੀ? ਐ ਇੰਨੀ ਡਹਿਰ ਦਾ ਕਿ ਨਾਲ ਲੈ ਕੇ ਮਰੇਗਾ ਤੂੰ? ਮੇਰੀ ਗੱਲ ਸੁਣ, ਮੈਨੂੰ ਤਾਂ ਨਾ ਮੇਰਾ ਜਵਾਕ ਮਿਲ ਜੇ, ਮੈਨੂੰ ਤਾਂ ਕੁਛ ਨਹੀਂ ਚਾਹੀਦਾ। ਹਾਂ, ਵਿਆਹ ਤਾਂ ਦੇਖੀ ਜਾਊ ਜਦੋਂ ਹੋਊ। ਮੈਨੂੰ ਤਾਂ ਆਈ ਐ ਵੀ ਜਵਾਕ ਕੁਛ ਊਂ ਨਾ ਕਰ ਲਏ ਉਹ।
ਕਰ ਲੈ, ਐ ਨਹੀਂ ਕਰਦਾ ਉਹ, ਮੈਨੂੰ ਪਤਾ ਸਾਰਾ। ਨਾਲੇ ਮੇਰੀ ਗੱਲ ਸੁਣ ਲੈ, ਮੈਂ ਚੰਡੀਗੜ੍ਹ ਵਿੱਚ ਨਹੀਂ ਵੜਨ ਦਿੰਦਾ, ਸਮਝ ਆ ਗਈ? ਮੈਂ ਗੁਰਦੁਆਰੇ ਨਾ ਕਰਾ ਦੂੰ, ਸੋਨੂੰ ਨਹੀਂ ਦਿੰਦਾ ਔਰਾ ਵੀ।
ਆਹੋ, ਕਰਾ ਦੀ ਗੁਰਦੁਆਰੇ ਨਾ।
ਵਿਆਹ ਤਾਂ ਉਹਦਾ ਇੱਥੇ ਹੀ ਹੋਊ ਜਿੱਥੇ ਮੈਂ ਕਹਿਣਾ।
ਹੋਊਗਾ, ਇੱਥੇ ਹੀ ਹੋਊਗਾ। ਮੈਂ ਕਿਹੜਾ ਕਹਿੰਦੀ ਵੀ ਉਰੇ ਨਾ ਹੋਵੇ ਹੈ। ਤੇ ਮੈਨੂੰ ਤਾਂ ਆਪ ਆ ਸਮਕਾਂ ਦੀ ਇੰਨੀ ਸੁੱਖ ਨਾਲ ਜ਼ਮੀਨ ਆਉਂਦੀ ਹੈ ਕੁੜੀ ਨੂੰ, ਤੇ ਤਾਈ
ਉਹ ਜ਼ਮੀਨ ਦਾ ਮਾਰਾ ਤਾਂ ਮੈਂ ਤੱਲੇ ਲੈਣਾ,
ਤਾਈਓ ਧੱਕੇ ਨਾਲ ਮਨਾਉਣੀ ਆਗੀ, ਉਹ ਤਾਂ ਕਰਾ ਕੇ ਨਹੀਂ ਰਾਜੀ ਉੱਥੇ।
ਪੱਕੇ ਨਾਲ ਮਨਾਉਣੀ ਐ।
ਹਾਂ, ਮਨਾਉਣੀ ਵੀ ਉਹਨੂੰ ਮਹੀ ਆ। ਜਿਵੇਂ ਤੂੰ ਭਾਈ ਭਾਈ ਪੈਣਾ ਨਾ, ਉਹ ਤਾਂ ਕਿੱਦਾਂ ਦਾ ਨਾ ਕਰ ਜਾਂਦਾ। ਉਹ ਮੇਰੀ ਕਰਕੇ ਖੜਾ ਤੀਗਾ।
ਤੇਰੇ ਕਰਕੇ ਨਾ ਕਰਦਾ, ਮੇਰੇ ਮੂੰਹ ਤਾਂ ਚੁੱਪ ਕਰਿਆ ਉਹ, ਡਰਦਾ ਉਹ ਮੈਥੋਂ।
ਕੋਈ ਨਾ, ਚੱਲ ਚੰਗਾ, ਤੂੰ ਉੱਥੇ ਜਾ ਕੇ ਹੁਣ ਜਵਾਕ ਨੂੰ ਦੇਖਿਆ ਲਿਆ ਜੇ ਹੋਇਆ ਉੱਥੇ ਨੂੰ ਵੜਿਆ ਕੇ ਲੈ ਕੇ ਆਈ, ਨਾਲੇ ਉੱਥੇ ਉਹੀ ਉਹਨੂੰ ਬੋਲੀ ਜਾਈ ਜਵਾਕ ਨੂੰ, ਉਹਨੇ ਫਿਰ ਤੇਰੇ ਨਾਲ ਆਉਣਾ ਵੀ ਨਹੀਂ।
ਜਾਨਾ ਮੈਂ ਕੋਈ ਬੜਿਆ ਕੇ ਨਹੀਂ ਹੁੰਦਾ, ਮੈਂ ਸਿੱਧਾ ਜੁੱਤੀ ਮੂਹਰੇ ਲਾ ਕੇ ਲੈ ਕੇ ਆਉਂ।
ਹਾਂ ਆਹੋ, ਮੂਹਰੇ ਲਾ ਕੇ ਲਿਆਉਂਗਾ। ਭਲਾ ਤਾਂ ਮੈਨੂੰ ਜਾਣਾ ਹੀ ਮੈਨੂੰ ਚਾਹੀਦਾ। ਹਾਂ, ਪਹਿਲਾਂ
ਉਹਦੇ ਦੀ ਕੀ ਕਰਦੀ ਸੀ ਤੂੰ? ਉਹਦੇ ਦੀ ਗਈ ਨਾ ਕਿਸੇ ਪਾਸੇ।
ਹਜੇ ਕੀ ਪੱਕਾ ਪਤਾ ਹੈਗਾ ਵੀ ਉੱਥੇ ਹੋਊਗਾ ਉਹ? ਹੈ?
ਬੁੱਢਾ ਵਗ ਜਾ ਹੁਣ, ਵਗ ਜਾ
ਹਾਂ, ਤੂੰ ਚੱਲ ਨਾਲ ਆਏ, ਹੁਣ ਮੈਂ ਇਕੱਲੀ ਕਿੱਥੋਂ ਜਾਊਂਗੀ?
ਤੂੰ, ਚੱਲ ਨਾਲ, ਆਪੇ ਲਿਆਉਂ ਮੈਂ, ਬਹਿ ਜਾ।
ਚੰਗਾ, ਵਗ ਜਾ ਹੁਣ। ਹੁਣ ਦੱਸ ਕੀ ਦਿਨ ਕਢਾ ਕੇ ਦੇਵਾਂ ਤੈਨੂੰ?
ਪਤਾ ਨਹੀਂ ਕੀ ਬਣੂਗਾ, ਬੰਦਾ ਵੀ ਪਤਾ ਨਹੀਂ ਕੀ ਪਰਿੰਡਾ ਖਾਂਦਾ। ਇਹਦੇ ਨਾਲ ਨਾ ਸਿਰਫ ਮਹੀ ਕੱਟ ਗਈ, ਜੇ ਕੋਈ ਹੋਰ ਹੁੰਦੀ ਨਾ ਕਿੱਦੇ ਦੀ ਚੁੰਨੀ ਚੱਕ ਕੇ ਵਗ ਜਾਂਦੀ।